Top Punjabi podcast ਤੁਹਾਡਾ ਸਵਾਗਤ ਆ।
ਓਏ ਹੋਏ।
ਅੱਜ ਆਪਾਂ ਫੇਰ ਇੱਕ ਆਪਣੇ ਯਾਰ ਦੋਸਤ ਕੋਲੇ ਆਏ ਆ। ਉਹ ਪਹਿਲਾਂ ਵੀ ਆਪਣੇ ਚੈਨਲ ਤੇ ਆ ਚੁੱਕੇ ਆ। ਪਹਿਲਾਂ ਉਹਦੇ ਆਪਾਂ ਨੇ ਹਾਰਲੇ ਦਾ ਰਿਵਿਊ ਕੀਤਾ ਸੀ ਤੇ ਹੁਣ ਉਹ ਇੱਕ ਵੱਡੀ ਧਾਕੜ ਚੀਜ਼ ਲੈ ਕੇ ਆਇਆ, ਇੱਕ ਝੋਟਾ ਲੈ ਕੇ ਆਇਆ, ਗੱਡੀਆਂ ਦੀ ਰਾਣੀ Endavour ਲੈ ਕੇ ਆਇਆ। ਆਜੋ ਮਿਲਦੇ ਆ ਪਹਿਲਾਂ ਮਣੀ ਬਾਤੀ ਨੂੰ। ਹੋਰ ਮਣੀ ਕੀ ਹਾਲ ਆ?
ਕੀ ਹਾਲ ਆ ਸ਼ੈਲੀ? ਬਹੁਤ ਵਧੀਆ ਵੀਰੇ, ਤੂੰ ਦੱਸ।
ਠੀਕ ਆ। ਵਧਾਈਆਂ ਤੈਨੂੰ ਮਣੀ ਪਹਿਲਾਂ ਤਾਂ ਬਹੁਤ ਬਹੁਤ ਡਾਢ ਨਵੀਂ ਗੱਡੀ ਦੀਆਂ।
ਵਧਾਈਆਂ ਵੀਰੇ ਤੁਹਾਨੂੰ ਨੇ, ਤੁਹਾਡੇ ਭਾਈਆਂ ਦੇ ਪਿਆਰ ਨਾਲ ਆਪਾਂ ਹੋ ਗਏ ਏਡੇ ਜੋਗੇ ਵੀ ਆਪਾਂ ਗੱਡੀਆਂ ਲੈ ਸਕੀਏ ਨਾ।
ਹਾਂ, ਬਾਪੂ ਦੀ ਕਿਰਪਾ ਨਾਲ ਹੋ ਗਏ।
ਬਾਪੂ ਬਾਪੂ ਦੀ ਮਿਹਨਤ ਆ, ਬਾਪੂ ਨੇ ਬਸ ਕਹਿੰਦਾ ਦੱਬੀ ਚੱਲ ਕੰਮ, ਬੇਫਿਕਰ ਹੋ ਕੇ ਰਿਹਾ ਕਰ ਕਹਿੰਦਾ।
ਹੂੰ। ਹਾਂ, ਬਸ ਠੀਕ ਆ। ਹੋਰ ਸੁਣਾ, ਠੀਕ ਠਾਕ ਹੈ ਨਾ?
ਹਾਂ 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 ਐਨ ਵਧੀਆ।
ਕਿਵੇਂ ਸਲਾਹ ਬਣੀ ਫਿਰ ਵੀ ਇਹੀ ਲੈਣਾ? ਵੀ ਲੋਕ ਤਾਂ ਜਿਵੇਂ ਫੋਰਚੂਨਰ ਲੈਂਦੇ ਨੇ, ਥਾਰ ਲੈਂਦੇ ਨੇ, ਹਨਾ?
ਮੇਰਾ ਵੀਰੇ ਮੈਂ ਤੈਨੂੰ ਸੀਰੀਅਸਲੀ ਦੱਸਾਂ, ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਮੈਨੂੰ ਫੋਰਚੂਨਰ ਫੋਰਚੂਨਰ ਚੱਲ ਰਿਹਾ ਸੀ ਸਟਿੱਲ ਆਹ ਲੈਣ ਤੱਕ ਵੀ ਮੈਂ ਫੋਰਚੂਨਰ ਲੈਣੀ ਆ ਹਨਾ।
ਹੂੰ। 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 ਹੂੰ।
ਚੱਲ ਮੈਂ ਉਦੋਂ ਨੋਵਾ ਲੈ ਲਈ ਹਨਾ, ਉਹ ਆਪਾਂ ਨੇ ਵਧੀਆ ਜਚਾ ਕੇ ਸੱਤ ਸਾਲ ਐਨ ਚਲਾਈ ਆ ਪੂਰੀ ਵਧੀਆ ਗੱਡੀ ਹੈ ਨਾ।
ਨੋਵਾ ਲੈ ਲਈ, ਹਾਂ। ਹੂੰ। ਪੰਜ ਸਾਲ ਸੇਵਾ ਰੱਖੀ ਆ। ਹਾਂ ਹਾਂ ਹਾਂ।
ਤੇ ਫਿਰ ਜਦੋਂ ਆ ਪਿੱਛੇ ਡੇਢ ਕੁ ਮਹੀਨਾ ਹੋ ਗਿਆ ਯਾਰ, ਮੈਂ ਨਾ ਆਪਣੇ ਇੱਕ ਹੈਗੇ ਨੇ ਮਿੱਤਰ ਉੱਥੋਂ, ਉਹਨਾਂ ਨੂੰ ਗੱਡੀ ਦਵਾਉਣ ਗਿਆ ਸੀ ਬਲੈਰੋ ਸੁਨਾਮ।
ਹਾਂ। ਹੂੰ। ਅੱਛਾ, ਹਾਂ, ਮੈਨੂੰ ਦੱਸਦਾ ਸੀ ਵੀ ਬਲੈਰੋ ਲੈ ਲਈ ਆਪਾਂ, ਹਾਂ, ਥੋੜ੍ਹੀ ਜਿਹੀ ਪੁਰਾਣੀ ਆ।
ਹਾਂ ਹਾਂ, ਸੁਨਾਮ ਤੋਂ ਉੱਥੇ ਇੱਕ Endavour ਖੜੀ ਸੀ ਵੀਰੇ, ਉਹ ਮੈਨੂੰ ਨਾ ਇੰਨੀ ਸੋਹਣੀ ਲੱਗੀ ਗੱਡੀ ਉਹ।
ਹਾਂ। ਹੂੰ। ਹਾਂ। ਹੂੰ।
ਚੱਲ ਮੈਂ ਵਿੱਚ ਬਹਿ ਕੇ ਦੇਖਿਆ, ਚਲਾਈ ਚਲੂਈ ਤਾਂ ਉਦੋਂ ਮੈਂ ਹੈ ਨਹੀਂ, ਫੀਚਰ ਫੂਚਰ ਚੈੱਕ ਕਰੇ ਗੱਡੀ ਦੇ ਨਾ, ਮੈਨੂੰ ਬਹੁਤ ਸੋਹਣੀ ਲੱਗੀ ਗੱਡੀ ਯਾਰ।
ਹੂੰ। ਹੂੰ। ਹੂੰ।
ਚਲੋ ਉਦੋਂ ਮੇਰਾ ਮਨ ਬਣ ਗਿਆ ਵੀ ਜਦ ਆਪਾਂ ਗੱਡੀ ਬਦਲਾਂਗੇ ਵੀ ਇਹ ਇਹ ਟਰਾਈ ਕਰਾਂਗੇ ਆਪਾਂ ਨਾ, ਵੀ ਚੈੱਕ ਕਰਾਂਗੇ ਪਹਿਲਾਂ ਵੀ ਕਿਹੜੀ ਲਈ ਜਾਵੇ ਵੀ ਇਹਦੇ ਤੇ ਫੋਰਚੂਨਰ ਤੋਂ।
ਹਾਂ, ਤਾਂ ਹੀ ਲਵਾਂਗੇ ਝੋਟਾ। ਹਾਂ ਹਾਂ। ਠੀਕ ਆ। ਹਾਂ।
ਚਲੋ ਉਹ ਕਣਿਆ ਆ ਕੇ ਮੈਂ ਘਰੇ ਥੋੜ੍ਹਾ ਜੱਕਦੇ ਨੇ ਬਾਪੂ ਦੇ ਕੰਨ 'ਚ ਪਾਈ ਗੱਲ ਵੀ ਉੱਥੇ ਗੱਡੀ ਖੜੀ ਸੀ ਡੈਡੀ ਵੀ ਬਹੁਤ ਵਧੀਆ ਸੀ।
ਹਾਂ। ਹਾਂ। ਹਾਂ।
ਉਹ ਕਹਿੰਦਾ ਰਹਿਣ ਦੇ, ਕਿਉਂ ਪੰਗੇ ਲਈ ਜਾਂਦਾ ਹੈ।
ਹਾਂ, ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਕਹਿੰਦਾ ਵੀ ਰੋਕ ਲੈ ਜੇ ਰੁਕਦਾ।
ਹਾਂ ਚੱਲ ਤੈਨੂੰ ਪਤਾ ਬਾਪੂ ਪਹਿਲਾਂ ਕਰਦੀ ਹੁੰਦੇ ਨੇ, ਆਪਾਂ ਨੂੰ ਜਵਾਬ ਤਾਂ ਕਿਸੇ ਚੀਜ਼ ਨੂੰ ਦਿੱਤਾ ਨਹੀਂ ਉਹਨੇ ਅੱਜ ਤੱਕ ਹੈ ਨਾ।
ਹਾਂ। ਠੀਕ ਹੈ।
ਉਹਦੀ ਮਿਹਨਤ ਨਾਲ ਆਪਾਂ ਐਡੇ ਕੁ ਹੋ ਗਏ ਨਾ ਵੀ ਐਡੇ ਐਡੇ ਗੱਡੀਆਂ ਲੈ ਸਕਦੇ ਆਪਾਂ।
ਲੈ ਲਈ। ਹਾਂ, ਲੈ ਸਕਦੇ।
ਹਾਂ
ਫਿਰ ਇਹਦੇ ਤੇ ਕਿੰਨੇ ਕੁ ਨੋਟ ਲੱਗ ਗਏ ਬਾਬੇ?
ਨੋਟ ਦਾ ਬਾਬੇ ਪੁੱਛੇ ਨਾ, ਮੈਨੂੰ ਲੱਗਦਾ ਤਿੰਨ ਟੋਕਰੇ ਨੋਟਾਂ ਦੇ ਵਗ ਗਏ ਹੋਣਗੇ।
<laughs> ਇਹਦੇ ਤੇ?
ਹਾਂ,
ਠੀਕ ਹੈ। ਕਿੰਨੇ ਮਾਡਲ ਹੈ ਗੱਡੀ?
ਇਹ ਵੀਰੇ ਦੋ ਹਜ਼ਾਰ ਵੀਹ ਮਾਡਲ ਆ।
ਹਾਂ।
ਤੇ ਮੈਂ ਯਾਰ ਫੋਰਚੂਨਰ ਤੇ ਇਹਨੂੰ Endavour ਨੂੰ ਜਿੱਥੋਂ ਮੈਂ ਚੈੱਕ ਵੀ ਗੱਡੀਆਂ ਦੇਖੀਆਂ ਨੇ, ਚੰਡੀਗੜ੍ਹ ਵੀ ਦੇਖ ਕੇ ਆਇਆ, ਲੁਧਿਆਣੇ, ਠੀਕ ਆ, ਆਪਣੇ ਸੁਨਾ ਉੱਥੇ ਚੀਮੇ ਚੀਮਾ ਮੋਟਰ ਵਾਲਿਆਂ ਦੇ ਵੀ ਜਾ ਕੇ ਆਇਆ।
ਹਾਂ, Endavour ਨੂੰ। ਹਾਂ। ਹੂੰ ਹੂੰ ਹੂੰ। ਹੂੰ। ਹੂੰ।
ਤੇ ਮੈਂ ਐਨ ਬਰਾਬਰ ਖੜਾ ਕੇ ਦੋਨੇ ਚੀਜ਼ਾਂ ਚੈੱਕ ਕਰੀਆਂ ਵੀ ਯਾਰ ਵੀ ਕੀ ਕਿੰਨਾ ਕੁ ਕਿਹੜੀ ਗੱਡੀ ਵੱਧ ਤੱਕ ਪਾਉ।
ਹੂੰ। ਵੀ ਕਿਹੜੀ ਲਈਏ?
ਹਾਂ, ਬਾਪੂ ਸਾਡਾ ਅੜਿਆ ਹੋਇਆ ਸੀ ਫੋਰਚੂਨਰ ਤੇ, ਉਹਨੂੰ ਐ ਸੀ ਵੀ ਮਾਰਕੀਟ ਵੱਧ ਆ ਉਹਦੀ ਵੀ, ਇਹਦੀ ਮਾਰਕੀਟ ਘੱਟ ਆ।
ਹਾਂ। ਫੋਰਚੂਨਰ ਤੇ, ਹਾਂ। ਹੂੰ ਘੱਟ।
ਬਾਪੂ ਨੇ ਆਪਣਾ ਇੰਨਾ ਕੁ ਜੋਗਾ ਕਰਤਾ ਨਾ ਵੀ ਆਪਾਂ ਗੱਡੀਆਂ ਲੈ ਸਕੀਏ, ਉਹਦੀ ਉਹ ਕਮਾਈ ਆ, ਉਹਨੇ ਸਾਰਾ ਕੁਝ ਬਣਾਇਆ, ਆਪਾਂ ਨੂੰ ਸਮਾਤਾ ਵੀ ਯਾਰ ਮੈਨੂੰ ਪਲੇਟ 'ਚ ਮਿਲ ਗਿਆ ਸਾਰਾ ਕੁਝ, ਭਰੋਸਿਆ ਗਿਆ।
ਹਾਂ ਹਾਂ ਠੀਕ ਆ। ਫਿਰ ਪਲੇਟ 'ਚ ਪਏ ਬਣਿਆ ਬਣਾਇਆ। ਮੈਂ ਕਿਹਾ ਚੱਲ ਬਾਪੂ ਦੀ ਬਣਾਉਣਾ ਵੀ ਕਿਹਦੇ ਲਈ ਆ ਹਨਾ, ਤੈਂ ਆਪਦੇ ਜਵਾਕਾਂ ਲਈ, ਉਹਨੇ ਆਪਦੇ ਜਵਾਕਾਂ ਲਈ।
ਹਾਂਜੀ ਹਾਂ, ਹਾਂਜੀ।
ਤੇ ਤੂੰ ਮੈਨੂੰ ਦੱਸ ਵੀ ਇਹਦੇ ਫੀਚਰ ਕੀ ਕੀ ਲੱਗਿਆ ਫਿਰ ਨਵਾਂ?
ਫੀਚਰ ਤਾਂ ਵੀਰੇ ਬਹੁਤ ਜ਼ਿਆਦੇ ਨੇ, ਤੈਨੂੰ ਮੈਂ ਹੈਲੀ ਗਣਾਉਣ ਲੱਗ ਜਾ ਰਾਤ ਪੈ ਜੂ, ਫੇਰ ਰਾਤ ਪੈ ਜੂ।
ਹਾਂ ਫਿਰ ਗਿਣਾਉਣ ਲੱਗ ਜਾ, ਜਿੰਨੇ ਕੁ ਗਿਣਿਆ ਸਕਦੇ ਆਪਾਂ ਉਨੇ ਕੁ ਤਾਂ ਗਿਣਾਈਏ।
ਇਹਦੇ ਵੀਰੇ ਫੀਚਰ ਤਾਂ ਹੈਲੀ ਤੈਨੂੰ ਮੈਂ ਹੁਣ ਸ਼ੁਰੂ ਤੋਂ ਹੀ ਆਪਾਂ ਮੂਹਰੇ ਹੀ ਲੱਗ ਜੰਨੇ ਆ ਨਾ ਗਣਾਉਣ, ਫੀਚਰ ਬਹੁਤ ਨੇ ਗੱਡੀ 'ਚ।
ਹੂੰ ਹਾਂ ਹਾਂ
ਹੁਣ ਮੰਨ ਲਾ ਸਾਰਿਆਂ ਨੂੰ ਪਹਿਲਾਂ ਥੱਲੋਂ ਚੱਕ ਲਾ, ਥੱਲੇ ਸੈਂਸਰ ਨੇ, ਚਾਰ ਸੈਂਸਰ ਨੇ ਇਹ ਵੀਰੇ।
ਹਾਂ ਜਿਵੇਂ ਆ ਲੱਗੇ ਹੋਏ ਨੇ ਸੈਂਸਰ ਜੇ। ਹਾਂ ਹਾਂ ਅੱਛਾ
ਡੇਢ ਫੁੱਟ ਪਹਿਲਾਂ ਗੱਡੀ ਤੁਹਾਨੂੰ ਵਾਰਨ ਕਰਨ ਲੱਗ ਜੂ ਵੀ ਮੂਹਰੇ ਕੁਛ ਹੈਗਾ ਹਨਾ, ਬੀਪ ਕਰਦੀ ਆ ਹਨਾ।
ਮੂਹਰੇ ਕੁਛ ਹੈਗਾ, ਠੀਕ ਆ। ਹਾਂ ਜਿਵੇਂ ਹੈਗਾ ਵੀ ਝੋਟੇ ਵਾਂਗ ਹੈਗੀ ਵੀ ਬਹੁਤ ਲੰਬੀ ਆ ਮੂਹਰੇ ਨੂੰ ਹਨਾ।
ਹਾਂ, ਤੇ ਬਾਕੀ ਆ ਸਾਰੀਆਂ ਐਚ ਆਈ ਡੀ ਹਨਾ, ਤੇ ਆ ਵੀ ਇਹ ਵੀਰੇ ਜਿਹੜੀਆਂ ਇਹ ਗੱਡੀਆਂ ਨੇ ਇਹਨਾਂ ਤੇ ਹਨਾ ਧੁ- ਇਹ ਸ਼ੀਸ਼ੇ ਨੇ, ਇਸ ਲਾਈਟਾਂ ਦੇ ਇਹਨਾਂ ਤੇ ਧੁੰਦ ਨਹੀਂ ਜੰਮਦੀ ਹਨਾ।
ਤੇ ਹਾਂ ਤੇ ਇੱਕ ਇਹਦਾ ਮੈਂ ਸ਼ੀਸ਼ਾ ਵੀ ਦੇਖਿਆ ਸੀ ਮਨੀ। ਹਾਂ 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 ਅੱਛਾ, ਇਹ ਲਾਈਟਾਂ ਤੇ ਧੁੰਦ ਨਹੀਂ ਜੰਮਦੀ ਹੈਗੀ।
ਹਾਂ, ਤੇ
ਸਾਰਾ ਦਿਖਾ ਇੱਧਰ ਨੂੰ ਲੈ ਕੇ ਕੈਮਰਾ। ਹਾਂ ਇਹਦੀ ਵਜ੍ਹਾ ਕੀ ਹੈ? ਮੈਨੂੰ ਲੱਗਦਾ ਫਿਰ ਇਲੈਕਟ੍ਰਿਕ ਹੋਣਗੀਆਂ ਇਹਦੇ ਵਿੱਚ, ਜਿਵੇਂ
ਇਹ ਸਾਰਾ ਹਾਂ ਵੀਰੇ, ਜਿਵੇਂ ਹੁਣ ਆਪਣੇ ਪਹਿਲਾਂ ਸਵਿਫਟ, ਹਾਂ ਸਵਿਫਟ ਦੇ ਉਹਦੇ 'ਚ ਹੁੰਦੀ ਸੀ ਵੀ ਮੂਹਰੇ ਸ਼ੀਸ਼ੇ ਤੇ ਲਾਤੀ ਪਿਛਲੇ ਸ਼ੀ- ਉਹ ਪਿਛਲੇ ਜਦ ਆਪਾਂ ਸਾਰੀ ਲਾਉਂਦੇ ਆ, ਸਾਰੀ ਐਕਟੀਵੇਟ ਹੋ ਜਾਂਦੀ ਆ ਵੀਰੇ ਆਪ।
ਹੀਟ ਹੀਟ ਆਪਾਂ ਕਹਿੰਦੇ ਨੇ, ਹੀਟ ਵਾਲਾ ਗਲਾਸ, ਹੀਟ ਗਲਾਸ। ਹਾਂ ਹਾਂ ਠੀਕ ਹੈ, ਹੀਟਡ ਮਤਲਬ ਹੀਟਡ ਉਹ ਆ ਗਿਆ ਆਪਣਾ ਇਹ ਗਲਾਸ ਆ ਗਏ।
ਹਾਂ, ਬਾਕੀ ਟਾਇਰ ਹਲੇ ਇਹਦੇ ਨਾਲ ਦੀ ਨੇ।
ਹੂੰ ਇਹ ਮੈਂ ਵੀ ਗੱਲ ਤੈਨੂੰ ਪੁੱਛਦਾ ਸੀ ਵੀ ਨੋਵਾ ਦੇ ਵੀ ਤਾਂ ਲਾਏ ਲਵਾ ਕੇ ਰੱਖੇ ਨੇ, ਮਤਲਬ ਵੀ ਛੇ ਮਹੀਨਿਆਂ ਬਾਅਦ, ਸਾਲ ਮਹੀਨੇ ਬਦਲ ਦਿੰਦਾ, ਸਾਲ ਬਾਅਦ ਵੀ ਇਹਦੇ ਨਵੇਂ ਦੇ ਮੰਨਿਆ ਨਹੀਂ ਹਜੇ, ਅਰਜੀ ਪਾਈ ਹੋਈ ਆ ਬਾਪੂ ਨੂੰ।
ਇਹ ਹਲੇ ਵੀਰੇ ਨਹੀਂ, ਹਲੇ ਵੀਹ ਕੁ ਦਿਨ ਹੋਏ ਨੇ, ਵੀਹ ਕੁ ਦਿਨ ਹੋਏ ਨੇ ਹਲੇ, ਅਰਜੀ ਵੀ ਨਹੀਂ ਪਾਈ, ਹਲੇ ਵੀਹ ਕੁ ਦਿਨ ਹੋਏ ਨੇ।
ਹਾਂ
ਮੈਨੂੰ ਆਇਆ ਵੀ ਚੱਲ ਆ ਮੂਰੇ ਕਣਕ ਆਉਂਦੀ ਆ, ਕਣਕ ਤੋਂ ਬਾਅਦ ਪਵਾ ਲਾਂਗੇ ਹਨਾ।
ਹੂੰ ਹਾਂ ਕਣਕ ਤੋਂ ਬਾਅਦ ਪਾ ਲੈਣੇ ਆ, ਠੀਕ ਹੈ।
ਅ, ਬਾਕੀ
ਤੇ ਲਾਏ ਤਾਂ ਇਹ ਵੀ ਸੋਹਣੇ ਲੱਗਦੇ ਨੇ ਯਾਰ।
ਹਾਂ ਇਹ ਨਾਲ ਦੇ ਨੇ ਵੀਰੇ, ਇਹ ਅਠਾਰਾਂ ਇੰਚ ਆਉਂਦੇ ਨੇ ਇਹਦੇ।
ਹਾਂ ਅਠਾਰਾਂ ਇੰਚ ਦੇ ਲਾਏ ਨੇ, ਦੇਖ ਬਈ ਦੇ- ਦੇਖ ਲੈ ਜੇ ਆਪਾਂ ਨਾਰਮਲ ਗੱਡੀ ਦੇ ਅਠਾਰਾਂ ਇੰਚ ਦੇ ਲਾਏ ਦੇਖ ਲਾ, ਨੋਵਾ ਦੇ ਦੇਖ ਲਾ।
ਹਾਂ, ਆਪਣੇ ਨੋਵਾ ਦੇ ਪਾਏ ਹੋਏ ਸੀ, ਉਹਦੇ ਸੋਲਾਂ ਆਉਂਦੇ ਸੀ, ਦੇ ਲਾ ਕਿੱਡੀ ਝੋਟੀ ਲੱਗਦੀ ਸੀ ਨਾ।
ਹਾਂ ਕਿੱਡੇ ਲੱਗਦੇ ਸੀ, ਹਾਂ ਕਿੱਡੇ ਲੱਗਦੇ ਸੀ, ਹਾਂ ਕਿੱਡੀ ਝੋਟੀ ਲੱਗਦੀ ਸੀ ਕਿੰਨੀ।
ਹੂੰ।
ਆ ਜਾ ਫਿਰ ਇੱਧਰ ਨੂੰ ਲਿਆ ਕੇ ਗੱਡੀ।
ਬਾਕੀ ਜਦ ਆਪਾਂ ਅ, ਟਾਕੀ ਖੋਲਦੇ ਆ,
ਪਹਿਲਾਂ ਮੈਂ ਕਹਿਣਾ ਬਾਹਰੋਂ ਬਾਹਰੋਂ ਫੀਚਰ ਦਿਖਾਉਂਦੇ ਆ ਵੀ ਇੱਕ ਮੈਂ ਸੁਣਿਆ ਇਹਦੀ ਡਿੱਗੀ ਵੀ ਦੂਜੇ ਲੋਟ ਖੁੱਲਦੀ ਆ ਵੀ।
ਹਾਂ ਉਹ ਵੀ ਦੱਸਦਾ।
ਹਾਂ
ਜਦ ਹੁਣ ਆਪਾਂ ਨੇ ਟਾਕੀ ਖੋਲ ਲਈ, ਉਹ ਡੀ ਆਰ ਐਲ ਨੇ ਲਾਈਟਾਂ 'ਚ, ਉਹ ਆਪਦੇ ਆਪ ਐਕਟੀਵੇਟ ਉਹ ਚੱਲ ਪੈਂਦੇ ਨੇ ਹਨਾ।
ਹਾਂ ਠੀਕ ਆ। ਅੱਛਾ ਔਨ ਹੋ ਜਾਂਦੇ ਨੇ ਆਪਦੇ ਆਪ, ਠੀਕ ਹੈ।
ਹਾਂ, ਤੇ ਹਰੇਕ ਟਾਕੀ ਦੇ ਆਪਦਾ ਆਹ ਦੇਖੋ, ਲਿਆ ਵੀਰੇ ਉਰੇ ਸਰਨੀ, ਹਰੇਕ ਟਾਕੀ ਦੇ ਲੋਕ ਨੇ ਹਨਾ, ਉਧਰ ਉੱਤੇ ਵੀ ਨੇ, ਮੂਹਰੇ ਫਰੰਟ ਤੇ ਵੀ।
ਹੂੰ ਹੂੰ ਲੈ ਹੂੰ ਠੀਕ ਆ, ਆਪਦੇ ਤੇ ਸਾਰੇ।
ਹਾਂ, ਸਾਰਾ ਆਪਦੇ ਕੰਟਰੋਲ ਆ ਬੰਦਾ ਆਪੇ।
ਇਹ ਇੱਕ ਬੈੱਡ ਜਿਹਾ ਵੀ ਬਣ ਜਾਂਦੀ ਆ।
ਬੈੱਡ ਵੀਰੇ ਬਣ ਜਾਂਦੀ ਆ।
ਹਾਂ
ਹੁਣ ਆਪਾਂ ਡਿੱਗੀ ਤੇ ਹੀ ਲਾ ਲਾ, ਡਿੱਗੀ ਉਹ ਇਹਦੀ ਮੈਨੂੰ ਲੱਗਦਾ ਤਿੰਨ ਚਾਰ ਵਾ- ਅ, ਤਰੀਕਿਆਂ ਨਾਲ ਖੋਲ ਪਹਿਲੀ।
ਹਾਂ
ਜਿਵੇਂ ਹੁਣ ਆਪਾਂ ਖੜੇ ਆ ਹਨਾ, ਚਾਬੀ ਆਪਣੇ ਜੇਬ 'ਚ, ਹੱਥ 'ਚ ਬੈਗ ਨੇ ਹਨਾ, ਵੀ ਕੋਈ ਬੰਦਾ ਸ਼ਾਪਿੰਗ, ਹਾਂ ਸ਼ਾਪਿੰਗ ਕਰਕੇ ਆਇਆ ਜਾਂ ਕੁਝ ਵੀ ਹੱਥ 'ਚ ਨਾ, ਬੰਦਾ ਇੱਥੋਂ ਐਂ ਕਰੇ, ਡਿੱਗੀ ਖੁੱਲ ਜਾਂਦੀ ਆ।
ਹਾਂ ਫਿਰ ਹਾਂ ਹੂੰ ਜਿਵੇਂ ਰਿਸ਼ਤੇਦਾਰਾਂ ਮੂਹਰੇ ਹਵਾ ਜੀ ਬਣਾਉਣੀ ਆ। ਹਾਂ ਹਾਂ ਹਾਂ
ਸੈਂਸਰ ਨੇ ਆ ਤਿੰਨ ਚਾਰ ਵੀ ਯਾਰ, ਤਿੰਨ ਚਾਰ ਆਪਸ਼ਨਾਂ ਨੇ ਡਿੱਗੀ ਖੋਲਣ ਨੂੰ, ਕੱਲੀ ਡਿੱਗੀ ਖੋਲਣ ਨੂੰ।
ਅੱਛਾ ਵੀ ਆਪਦੇ ਆਪ ਉੱਤੇ ਜਾਂਦੀ ਹੈ ਇਹ। ਜਿਵੇਂ ਮੰਨ ਲਾ ਵੀ ਹਵਾ ਹੋਰ ਜਿਹਾ ਬਣਿਆ ਹੋਵੇ ਰਿਸ਼ਤੇਦਾਰਾਂ ਮੂਹਰੇ।
ਹਾਂ ਵੀਰੇ, ਜਿਵੇਂ ਤਿੰਨ ਵੀ ਯਾਰ ਤੂੰ ਫੀਚਰ ਦੇਖ ਵੀ
ਹੂੰ ਹੋਰ ਇਹ ਕਿਵੇਂ, ਹੋਰ ਕੀ ਕੀ ਫੀਚਰ ਹੈ ਫਿਰ ਡਿੱਗੀ ਖੋਲਣ ਲਈ?
ਹੁਣ ਐਵੇਂ ਹਲੀ ਆਪਾਂ ਲੱਤ ਨਾਲ ਖੋਲੀ ਸੀ ਨਾ, ਚਾਹੇ ਆਪਾਂ ਆਹ ਦੇਖ ਉਰੇ ਵੀ ਬਟਨ ਆ ਲੈ ਸਰਨੀ,
ਹਾਂ ਹਾਂ
ਉਰੇ ਵੀ ਬਟਨ ਆ ਨਾ, ਓਕਣੇ ਲੱਤ ਨਾਲ ਵੀ ਜਿਵੇਂ ਆਪਾਂ ਬੰਦ ਕਰਦੇ ਆ ਉਵੇਂ ਵੀ ਹੋ ਜੂ।
ਹੂੰ। ਉਵੇਂ ਵੀ ਹੋ ਜਾਣੀ ਹੈ ਦੁਬਾਰਾ।
ਚਾਬੀ ਤੋਂ ਵੀ ਆ ਦੇਖ, ਹੁਣ ਜਿਵੇਂ ਆਪਾਂ ਕੁਛ ਨਹੀਂ ਛੇੜਦੇ, ਇਕੱਲੀ ਚਾਬੀ ਤੋਂ ਬੰਦ ਕਰਨਾ, ਚਾਬੀ ਤੋਂ ਵੀ ਹੋ ਜੂ, ਚਾਬੀ ਤੋਂ ਹੀ ਖੁੱਲ ਜੂ।
ਹਾਂ। ਅੱਛਾ, ਇਹ ਤਾਂ ਸੈਂਸਰ ਬਹੁਤ ਨੇ ਫਿਰ।
ਹਾਂ, ਜੇ ਹੁਣ ਮੰਨ ਲਾ ਡਰਾਈਵਰ ਬੈਠਾ ਵੀ ਆਪਾਂ ਇਕੱਲੇ ਆ, ਪਿੱਛੇ ਕਿਸੇ ਬੰਦੇ ਨੇ ਸਮਾਨ ਧਰਨਾ, ਆਪਾਂ ਗੱਡੀ 'ਚ ਬੈਠੇ ਆ, ਉਹ ਮੂਹਰੇ ਸੀਟ ਤੇ ਵੀ ਬਟਨ ਆ।
ਹਾਂ, ਇਕੱਲੇ। ਹਾਂ। ਹੂੰ। ਬਟਨ, ਅੱਛਾ, ਉੱਥੇ ਵੀ ਡਿੱਗੀ ਖੋਲ੍ਹਦੇ।
ਹਾਂ, ਉੱਥੇ ਹੀ ਖੁੱਲ ਜੂ, ਉੱਥੇ ਹੀ ਬੰਦ ਹੋ ਜੂ।
ਠੀਕ ਆ, ਠੀਕ ਆ। ਉਹ ਹਾਈਡ੍ਰੋਲਿਕ ਲੱਗੇ ਹੋਏ ਨੇ ਜੈਕ।
ਯਾਰ ਡਿੱਗੀ ਉਹ ਮੰਨ ਤੂੰ ਪੰਜ ਛੇ ਤਰੀਕਿਆਂ ਨਾਲ ਖੁੱਲਦੀ ਆ ਇਹਦੀ।
ਹਾਂ, ਇਹ ਜਿਹੜੀ ਉੱਨੀ ਮਾਡਲ ਤੋਂ ਬਾਅਦ ਆਈਆਂ ਨੇ, ਇਹਦੇ ਵਿੱਚ ਫੀਚਰ ਨੇ ਇਹ।
ਨਾ, ਉੱਨੀ ਚ ਵੀ ਹੈਗੇ ਨੇ ਤੇ ਉਦੋਂ ਪਹਿਲਾਂ ਵਾਲੇ ਚ ਘੱਟ ਸੀਗੇ, ਪਰ ਫੀਚਰ ਦੇ ਮਾਮਲੇ ਚ ਯਾਰ Endavour ਗੱਡੀ ਫੋਰਚੂਨਰ ਤੋਂ ਫੀਚਰਾਂ ਦੇ ਵੀ ਊਂ ਵੀ ਯਾਰ ਮੇਰੇ ਹਿਸਾਬ ਨਾਲ ਚੱਲ ਬਰਾਬਰ ਨੇ ਗੱਡੀਆਂ ਦਾ ਨਾ, ਕੋਈ ਚੰਗੀ ਮਾੜੀ ਨਹੀਂ ਹੁੰਦੀ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਮੈਨੂੰ ਯਾਰ ਆਹ ਵੱਧ ਜੱਚੀ।
ਹਾਂ। ਠੀਕ ਆ। ਹੂੰ। ਹੂੰ। ਹਾਂ ਹਾਂ ਹਾਂ। ਹਾਂ। ਚੱਲ ਆ ਜਾ ਮਨੀ, ਫਿਰ ਹੁਣ ਆਪਾਂ ਅੰਦਰਲੇ ਫੰਕਸ਼ਨ ਦੇਖਦੇ ਹਾਂ ਕੀ ਕੁਛ।
ਹਾਂ, ਅੰਦਰ ਦਿਖਾ ਆ ਜਾਓ।
ਆਇਆ ਸ਼ਰਨ, ਅੰਦਰ ਲਿਆ।
ਇਹ ਤਾਂ ਵੀਰੇ ਬਾਹਲੀ ਘੈਂਟ ਚੀਜ਼ ਬਣਾਈ ਆ ਫੋਰਡ ਵਾਲਿਆਂ ਨੇ ਇੱਕ ਹੈਲੀ
ਹਾਂ, ਅੰਦਰੋਂ ਦਾ ਮਨੀ ਫਿਰ ਜਹਾਜ਼ ਹੀ ਆ ਯਾਰ ਇਹ।
ਵੀਰੇ, ਬਹੁਤ ਘੈਂਟ ਚੀਜ਼।
ਬਹੁਤ ਬਟਨ ਲੱਗੇ ਹੋਏ ਨੇ ਹਨਾ। ਆ ਜਾ ਸ਼ਰਨ, ਪਿੱਛੇ ਬੈਠ, ਫਿਰ ਦੇਖੀਏ ਇਹਨੂੰ।
ਹਾਂ ਹੈਲੀ
ਹਾਂਜੀ। ਲੈ ਬਈ, ਸਟਾਰਟ ਹੋ ਗਈ। ਅੱਛਾ, ਵੀ ਉਹੀ ਆ, ਮਤਲਬ ਆਪਣਾ ਪੁਸ਼ ਬਟਨ ਸਟਾਰਟ ਆ ਗਈ ਇੱਕ ਤਾਂ ਗੱਡੀ।
ਵੀਰੇ, ਪੁਸ਼ ਬਟਨ ਸਟਾਰਟ ਹੈ ਨਾ, ਕੁਛ ਕਰਨ ਦੀ ਲੋੜ ਨਹੀਂ।
ਹਾਂ। ਹਾਂ।
ਆਟੋ ਗੇਅਰ ਆ ਹਨਾ, ਸਾਰਾ ਕੁਝ ਗੱਡੀ ਦਾ ਵੀਰੇ।
ਠੀਕ ਹੈ। ਹਾਂ।
ਜਿਵੇਂ ਆਪਾਂ ਇੱਕ ਤਰ੍ਹਾਂ ਇੱਕ ਹੈਲੀ ਹਨਾ, ਜਹਾਜ਼ ਚ ਕਾਕਪਿਟ ਹੁੰਦਾ, ਕੀ ਕਹਿੰਦੇ ਉਹਨੂੰ, ਕਾਕਪਿਟ।
ਹਾਂ ਮਨੀ। ਹਾਂ, ਜਿਵੇਂ ਹੁਣ ਤੇਰਾ ਭਾਈ ਦੇਖ ਕੇ ਆਇਆ ਜਦ ਗਿਆ ਮੈਂ।
ਤੂੰ ਦੁਬਈ ਗਿਆ ਨਾ, ਤੂੰ ਦੇਖ ਕੇ ਆਇਆ।
ਹਾਂ ਹਾਂ ਹਾਂ।
ਇਹ ਬਸ ਇੱਕ ਯਾਰ ਉੜਦੀ ਨਹੀਂ ਹੈਗੀ, ਬਾਕੀ ਹੈ ਜਹਾਜ਼ ਹੈ।
ਹਾਂ, ਉਹੀ ਚੀਜ਼ ਹੈ। ਹਾਂ। ਨਹੀਂ, ਸੜਕ ਤੇ ਦੌੜਦੀ ਹੈ।
ਸੜਕ ਤੇ ਉੜਦੀ ਆ, ਹਵਾ 'ਚ ਨਹੀਂ ਉੜਦੀ ਬਸ ਹਨਾ।
ਬਸ। ਹਾਂ।
ਕੋਈ ਇਹ ਚ ਆਟੋ ਗੇਅਰ ਨਾ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਅੱਜ ਕੱਲ੍ਹ ਗੱਡੀਆਂ ਆਟੋ ਚੱਲ ਰਹੀਆਂ ਨਾ, ਕੋਈ ਕਰਨ ਦੀ ਲੋੜ ਨਹੀਂ ਹੈਗੀ।
ਆਟੋ। ਹਾਂ। ਸਹੀ ਹੈ।
ਬਾਕੀ ਹੈਲੀ ਇਹਦੇ ਹਨਾ, ਜਿਵੇਂ ਆਪਾਂ ਏਸੀ ਦੀ ਦੱਸਦਾ ਤੁਹਾਨੂੰ ਫੀਚਰ ਹਨਾ।
ਹਾਂ ਹਾਂ।
ਹੁਣ ਆਹ ਖੁੱਲ ਗਿਆ ਵੀਰੇ, ਇਹ 'ਚ ਹੁਣ ਜਿਹੜੀ ਤੇਰੀ ਸਾਈਡ ਦੀ ਆ, ਤੇਰੇ ਸਾਈਡ ਦਾ ਜਿੰਨਾ ਤੈਨੂੰ ਟੈਂਪਰੇਚਰ ਚਾਹੀਦਾ, ਜੇ ਤੈਨੂੰ ਗਰਮੀ ਜਾਂ ਠੰਡ ਲੱਗਦੀ ਆ ਹਨਾ, ਤੂੰ ਹੀਟਰ ਲਾਉਣਾ ਜਾਂ ਹਾਂ ਹਾਂ, ਜਿਵੇਂ ਮੈਂ ਆਪਦਾ ਲੋ ਕਰਨਾ, ਜਿਵੇਂ ਮੇਰਾ ਹੁਣ ਲੋ ਕਰਿਆ ਤੇਰਾ ਸਾਢੇ ਸਤਾਰਾਂ, ਇਹ ਦੋਨਾਂ ਨੂੰ ਅੱਡ ਅੱਡ।
ਹੂੰ। ਹਾਂ। ਅੱਛਾ, ਜੇ ਮੈਨੂੰ ਠੰਡ ਘੱਟ ਮਹਿਸੂਸ ਹੁੰਦੀ ਹੈ ਜਾਂ ਮੈਂ ਲਾਉਣਾ ਲਾ ਸਕਦਾ, ਤੂੰ ਨਹੀਂ ਲਾਉਣਾ ਨਾ ਲਾ। ਹਾਂ ਹਾਂ, ਮੇਰਾ ਸਾਢੇ ਸਤਾਰਾਂ ਪਿਆ। ਹੀਟ ਕੂਲਿੰਗ ਦੇ ਰਿਹਾ।
ਹਾਂ, ਉਸ ਤੋਂ ਬਾਅਦ ਜਿਵੇਂ ਹੁਣ ਆਪਣੇ ਬੱਚੇ ਹੁੰਦੇ ਨੇ ਘਰਾਂ 'ਚ ਹਨਾ, ਤੇ ਉਹ ਪਿੱਛੇ ਜਿਹੜਾ ਆਪਣਾ ਏਸੀ ਵਾਲਾ ਹੁੰਦਾ ਉਹ ਛੇੜ ਲੈਂਦੇ ਨੇ, ਠੀਕ ਆ, ਆਹ ਲੋਕ ਲੱਗਦਾ।
ਠੀਕ ਹੈ। ਹਾਂ ਹਾਂ। ਠੀਕ ਆ, ਵੀ ਇਹ ਵੀ ਨਹੀਂ ਛੇੜ ਸਕਦੇ।
ਹਾਂ, ਉਹ ਉਹਦੇ ਨਾਲ ਖੇਡੀ ਜਾਣ।
ਤੇ ਦਿਖਾ ਦੇ ਮਾੜਾ ਜਿਹਾ।
ਆ ਆ ਤੀ ਵੀਰੇ ਉਰੇ ਆ ਦੇਖੋ ਸਰ ਨੀ
ਹਾਂ, ਠੀਕ ਆ। ਹਾਂ, ਉੱਤੇ ਦਿਖਾ ਜਿੱਥੇ ਰੱਬ ਦਿਖਦਾ।
ਇਹ ਵੀਰੇ ਸਨਰੂਫ ਹੁਣ ਅੱਜ ਕੱਲ ਸਾਰੀਆਂ ਗੱਡੀਆਂ 'ਚ ਆਉਣ ਲੱਗ ਗਏ ਨੇ।
ਹਾਂ ਹਾਂ, ਨਹੀਂ ਇਹ ਥੋੜਾ ਜਿਹਾ ਵੱਡਾ ਹੈ ਤੇ।
ਇਹ ਮੇਜਰ ਵੀ ਫੋਰਚੂਨਰ ਚ ਹਨਾ, ਫੋਰਚੂ ਜਿਹੜੀ ਲੋਕ ਗਾਲਾਂ ਕੱਢਦੇ ਨੇ, ਹਾਂ, ਉਹ 'ਚ ਆਹ ਚੀਜ਼ ਦੀ ਕਮੀ ਆ।
ਹਾਂ ਹਾਂ, ਵੀ ਉਹਦੇ ਚ ਨਹੀਂ। ਹਾਂ ਹਾਂ
ਗੱਡੀ ਮਾੜੀ ਨਹੀਂ, ਠੀਕ ਆ, ਬਹੁਤ ਵਧੀਆ ਗੱਡੀ ਆ, ਬਸ ਉਹ 'ਚ ਫੀਚਰਾਂ ਦੀ ਕਮੀ ਆ। ਹੁਣ ਮੈਨੂੰ ਲੱਗਦਾ ਵੀ
ਹਾਂ, ਇਹਨੂੰ ਮੈਂ ਕਹਿਣਾ ਬੰਦ ਕਰ ਲਈ ਆਪਾਂ, ਪਤਾ ਕਿਉਂ? ਠੰਡਾ ਲੱਗੇ ਸੋਹਣਾ ਸੋਹਣਾ ਲੱਗਦਾ ਐਂ ਬਹਿੰਦੇ ਹਾਂ।
ਹਾਂ, ਹੁਣ ਜੇ ਮੈਂ ਮੰਨ ਲਾ ਵੀ ਟੋਇਟਾ ਇਹ ਚੀਜ਼ਾਂ ਤੇ ਕੰਮ ਕਰ ਰਹੀ ਆ, ਮੇਰੇ ਹਿਸਾਬ ਨਾਲ ਅਗਲੇ ਸਾਲ ਨਵੀਂ ਫੋਰਚੂਨਰ ਤੇ ਬਹੁਤ ਐਡ ਕਰ ਰਹੀ ਆ ਫੀਚਰ।
ਹਾਂ ਹਾਂ। ਠੀਕ ਆ।
ਬਾਕੀ ਇਹਦਾ ਸਨਰੂਫ ਦੇ ਬਟਨ ਅੱਡ ਨੇ ਹਨਾ, ਕ- ਜਿਹੜਾ ਕਰਟਨ ਆਉਂਦਾ ਇਹਦੇ ਬਟਨ ਅੱਡ।
ਹਾਂ। ਅੱਛਾ, ਇਹਦੇ ਅੱਡ ਨੇ ਵੀ ਜਿਹੜਾ ਅੱਡਾ ਆਉਂਦਾ। ਠੀਕ ਹੈ।
ਹਾਂ,
ਤੇ ਉਹ ਜਿਹੜਾ ਸਾਹਮਣੇ ਹਾਰਲੇ ਖੜਾ, ਉਹ ਫਿਰ ਕਾਹਦੇ ਲਈ ਕਰਕੇ ਲਾਇਆ? ਪਹਿਲਾਂ ਤਾਂ ਹਾਰਲੇ ਦਾ ਫੈਨ ਆ ਤੂੰ, ਪਹਿਲਾਂ ਤਾਂ ਪਤਾ ਤੈਨੂੰ ਵੀ ਲੈ ਲਿਆ ਤੈਂ।
ਉਹ ਹਾਰਲੇ ਤਾਂ ਵੀਰੇ ਤੈਨੂੰ ਆਪਾਂ ਰਿਵਿਊ ਕਰਿਆ ਨਾ ਵੀ ਚੱਲ ਉਹ ਆਪਾਂ ਨੇ ਲੈ ਲਿਆ ਹਾਰਲੇ।
ਹਾਂ ਪਹਿਲਾਂ ਹਾਂ, ਇੱਕ ਆ ਮੂਸੇ ਵਾਲਾ ਟੰਗਿਆ ਨਾਲ, ਮੂਸੇ ਵਾਲੇ ਝੋਟੇ ਦਾ ਫੈਨ ਆ।
ਮੂਸੇ ਵਾਲੇ ਦੇ ਆਪਾਂ ਬਹੁਤ ਕੱਟੜ ਫੈਨ ਆ, ਠੀਕ ਆ, ਆਪਾਂ ਨੂੰ ਵਧੀਆ ਲੱਗਦਾ, ਆਪਾਂ ਸੁਣਦੇ ਆ ਹਨਾ, ਆਪਾਂ ਅਮਲ ਕਰਦੇ ਆ।
ਹਾਂ ਹਾਂ। ਨਹੀਂ, ਇੱਕ ਚੀਜ਼ ਹੋਰ ਆ ਮਨੀ ਵੀ ਆਪਾਂ ਨਾ, ਤੂੰ ਵੀ ਲਾ ਲਾ ਚੱਲ ਮੈਂ ਵੀ ਲਾ ਲਾ ਨਾ, ਆਪਾਂ ਨੇ ਕਦੇ ਆਪਾਂ ਸ਼ੁਰੂ ਤੋਂ ਹੀ ਸੁਣਿਆ, ਇਹ ਨਹੀਂ ਹੈਗਾ ਵੀ ਤੇ ਗਏ ਬਾਅਦ ਇਹਦੇ ਫੈਨ ਬਣ ਕੇ ਜਾਏ, ਨਹੀਂ ਹਨਾ।
ਵੀਰੇ ਜਦੋਂ ਹਨਾ, ਹਾਂ, ਜਦੋਂ ਹਮ, ਜਦੋਂ ਉਹ ਗਾਣਾ ਇਹਨਾਂ ਦਾ ਲੀਕ ਨਾ, ਉਸ ਤੋਂ, ਹਾਂ, ਉਸ ਤੋਂ ਪਹਿਲਾਂ ਵੀ ਇੱਕ ਲੀਕ ਹੋਇਆ ਸੀ ਅਹ, ਜਿਨ੍ਹਾਂ ਦੀ ਅਪਰੋਚਾਂ ਤੇ ਤੂੰ ਉੱਡੀ ਫਿਰਦੀ ਹਨਾ।
ਜਦ ਗਾਣਾ ਆਇਆ ਪਹਿਲਾਂ ਟਰੱਕ ਤਲਵਾਰਾਂ ਉੱਤੇ ਜਦ ਲੀਕ ਹੋ ਕੇ ਆਇਆ ਗਾਣਾ ਉਹ। ਹੂੰ। ਉੱਡੀ ਫਿਰਦੀ, ਹਾਂ ਹਾਂ, ਉਹ ਬਾਅਦ ਚ ਹੋਇਆ। ਹਾਂ
ਹਾਂ, ਉਦੋਂ ਤੋਂ ਮੈਂ ਸਿੱਧੂ ਦੇ ਗਾਣੇ ਸੁਣ ਰਿਹਾ ਵੀ ਸ਼ੁਰੂ ਤੋਂ ਮੈਂ ਕੋਈ ਗਾਣਾ ਜਿਵੇਂ ਹੁਣ ਬਾਈ ਪਾ ਦਿੰਦਾ ਸੀ ਨਾ ਵੀ ਆਪਾਂ ਦਸ ਵਜੇ, ਤਾਂ ਮੈਂ ਨੌ ਵੱਜ ਕੇ ਉਣੰਜਾ ਮਿੰਟ ਤੇ YouTube ਤੇ ਬਹਿ ਜਾਣਾ ਵੀ ਬਾਈ ਦਾ ਗਾਣਾ ਆਉਣਾ ਹਨਾ।
ਹਾਂ, ਠੀਕ ਹੈ। ਤੇ ਬਹਿ ਜਾਣਾ, ਖੁੱਲ ਜਾਣਾ, ਹਾਂ ਗਾਣਾ ਆਊਗਾ।
ਹੁਣ ਵੀ ਮੈਨੂੰ ਹਨਾ ਸਿੱਧੂ ਦੀ ਕੋਈ ਖਬਰ ਕੋਈ ਵੀ, ਹਾਂ, ਹੁਣ ਰੱਬ ਨੇ ਸੁਣੀ ਆ ਪਰਿਵਾਰ ਦੀ ਨਾ, ਬਹੁਤ ਮੁਬਾਰਕਾਂ ਨੇ ਹਨਾ, ਆਪਣਾ ਵੱਡਾ ਭਾਈ ਛੋਟਾ ਬਣ ਕੇ ਵਾਪਸ ਆ ਗਿਆ ਨਾ।
ਹਾਂ। ਹੂੰ ਹੂੰ, ਦੇਖਣ ਨੂੰ ਮਿਲ ਜੇ ਤਾਂ ਇੱਕ ਸੁਣਦਾ। ਹਾਂ, ਬਹੁਤ ਚੰਗਾ ਹੋਇਆ। ਹਾਂ, ਸਹੀ ਗੱਲ, ਸਹੀ ਗੱਲ। ਹੋਰ ਫਿਰ ਆਪਾਂ ਹੁਣ ਆਈਏ ਗੱਡੀ ਤੇ ਨਾ ਫਿਰ ਦੁਬਾਰਾ।
ਪੰਜਾਬੀਆਂ
ਆਹ ਇਹ ਤੇ ਯਾਰ ਆਹ ਸਟੀਅਰਿੰਗ ਤੇ ਹੀ ਬਹੁਤ ਬਟਨ ਲੱਗੇ ਹੋਏ ਨੇ।
ਸਟੀਅਰਿੰਗ ਤੇ ਵੀਰੇ ਜਿਹੜੇ ਆ ਨੇ, ਇਹ ਤਾਂ ਆਪਣੇ ਇੱਥੇ ਮੀਟਰ 'ਚ ਜਿਹੜਾ ਇਨਫੋਟੇਨਮੈਂਟ ਸਿਸਟਮ ਹੁੰਦਾ ਉਹ ਦਿਖਾਉਂਦੇ ਨੇ ਹਨਾ, ਠੀਕ ਆ।
ਹਾਂ ਹਾਂ ਹਾਂ
ਤੇ ਜਿਹੜੇ ਆ ਨੇ ਇਹ ਵੋਲਿਊਮ ਵਾਲੇ ਨੇ, ਘੱਟ ਵੱਧ ਆ ਮਿਊਟ ਕਰ ਦਿੰਦਾ, ਇਹ ਤਾਂ ਪਤਾ ਹੀ ਆ ਲੋਕਾਂ ਨੂੰ, ਠੀਕ ਆ।
ਹਾਂ, ਠੀਕ ਹੈ। ਹਾਂ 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 ਹਾਂ,
ਔਰ ਫੋਨ ਚੱਕ ਲੈਂਦੇ ਆਪਾਂ, ਤੁਹਾਨੂੰ ਸਭ ਨੂੰ ਪਤਾ। ਤੇ ਇਹ 'ਚ ਇੱਕ ਚੀਜ਼ ਦੇਖਿਆ ਹੈਲੀ ਮੈਂ, ਜਿਵੇਂ ਚਲੋ ਆ ਕਰੂਜ਼ ਸਿਸਟਮ ਲਾ ਦਿੰਦੇ ਨੇ ਨਾ ਆਪਾਂ ਲੰਬੇ ਰੋਡ ਤੇ ਨਾ, ਤੇ ਉਸ ਤੋਂ ਬਾਅਦ ਜੇ ਆਪਾਂ ਕਿਸੇ ਅਣਜਾਣ ਬੰਦੇ ਨੂੰ ਵੀ ਗੱਡੀ ਫੜਾਉਂਦੇ ਆ ਹਨਾ, ਪੰਜਾਹ ਜਾਂ ਸੱਠ ਤੇ ਆਪਾਂ ਨੇ ਸੈੱਟ ਕਰਕੇ ਕਰੂਜ਼ ਆ ਐਲ I am ਵਾਲਾ ਬਟਨ ਇਹ ਦੱਬ ਦੇਣਾ, ਉਸ ਤੋਂ ਬਾਅਦ ਅਗਲਾ ਕਿੰਨੀ ਮਰਜ਼ੀ ਰੇਸ ਦੇਈ ਜਾਵੇ, ਉਸ ਤੋਂ ਉੱਪਰ ਸੱਠ ਤੋਂ ਉੱਪਰ ਜਾਂਦੀ ਨਹੀਂ।
ਠੀਕ ਹੈ। ਹਾਂ ਹਾਂ, ਠੀਕ ਹੈ। ਹਾਂ। ਹੂੰ। ਦੱਬ ਦੇਣਾ, ਠੀਕ ਹੈ। ਹਾਂ, ਜਾਂਦੀ ਨੀ। ਠੀਕ ਹੈ, ਜੇ ਆਪਾਂ ਜਵਾਕ ਨੂੰ ਵੀ ਫੜਾ ਦਈਏ ਗੱਡੀ ਕਿਸੇ ਨੂੰ, ਠੀਕ ਹੈ।
ਹਾਂ ਹਾਂ, ਜੇ ਕਿਸੇ ਨੂੰ ਸਿਖਾਉਣੀ ਆ ਹਨਾ, ਜਾਂ ਕੋਈ ਆਪਾਂ ਮੰਗ ਕੇ, ਹਾਂ, ਕੋਈ ਮੰਗ ਕੇ ਲੈ ਜਾਂਦਾ ਨਾ ਵੀ ਆ ਵੀ ਉਹ ਤੋਂ ਲੋਕ ਲੱਗ, ਹਾਂ ਵੀ ਇਹ ਗੱਡੀ
ਹਾਂ, ਪਹਿਲੀ ਵਾਰ ਫੜਾਉਣਾ ਜੇ ਆਪਾਂ ਕਿਸੇ ਨੂੰ, ਜਾਂ ਕੋਈ ਹੁੰਦਾ ਮੰਗ ਕੇ ਲੈ ਜਾਂਦਾ। ਹਾਂ, ਅੱਛਾ ਲੋਕ ਲਾ ਕੇ ਛੱਡ ਦੇਣਾ ਆਪਾਂ ਨੇ, ਠੀਕ ਆ। ਉਹ ਫਿਰ ਕਿੰਨੇ ਕੁ ਤੱਕ ਜਾਂਦੀ ਆ, ਭਜਾ ਕੇ ਦੇਖੀ ਹੋਊ?
ਮੈਂ ਵੀਰੇ ਭਜਾਈ ਨਹੀਂ ਹੈਗੀ ਹਨਾ, ਕਿਉਂਕਿ ਨਵੀਂ ਗੱਡੀ ਆ।
ਹੂੰ ਹੂੰ
ਚੱਲ ਆਟੋ ਮੈਂ ਪਹਿਲੀ ਵਾਰ ਚਲਾ ਰਿਹਾ ਹਾਂ, ਚਲਾ ਚਲਾ ਤਾਂ ਹੁਣ ਮੈਂ ਤਿੰਨ ਚਾਰ ਹਜ਼ਾਰ ਕਿਲੋਮੀਟਰ ਚਲਾ ਲਈ, ਧਰਮਸ਼ਾਲਾ ਵੀ ਜਾਇਆ ਇਹ ਚ, ਬਟ ਥੋੜਾ, ਹਾਂ, ਉਹ ਪਹਾੜ ਬਹੁਤ ਨਿਆਰਾ ਵੀਰੇ ਹਨਾ।
ਹੂੰ ਹੂੰ ਲੈ ਲਈ, ਹਾਂ ਹਾਂ। ਨਹੀਂ, ਆਟੋ ਦਾ ਉੱਥੇ ਨਜ਼ਾਰਾ ਪਹਾੜਾਂ 'ਚ, ਕਿਤੇ ਹੋਰ ਕਿਤੇ ਹੋਵੇ ਨਾ ਹੋਵੇ, ਪਹਾੜਾਂ 'ਚ ਫੁੱਲ ਨਜ਼ਾਰਾ ਦਾ।
ਸਨਰੂਫ ਖੋਲ ਕੇ ਯਾਰ ਉੱਥੇ ਵਿਊ ਆਉਂਦੇ ਨੇ, ਬੱਚੇ, ਚਲ ਮੇਰਾ ਬੇਟਾ ਖੜਦਾ।
ਖੋਲ ਕੇ, ਹਾਂ। ਨਹੀਂ, ਪੈਰਾਂ ਕੰਨੀ ਵੀ ਸੌਖਾ ਰਹਿੰਦਾ ਬੰਦਾ ਉੱਥੇ।
ਹਾਂ, ਨਾਲ ਗੱਡੀ ਦੇ ਕਦੇ ਗੇਅਰ ਕੱਢ ਲਏ ਪਾ ਲਏ, ਇਹਨੇ ਆਪਦੇ ਆਪ ਚੱਲੀ ਜਾਣਾ ਹਨਾ।
ਹਾਂ, ਕੱਢ ਲੈ ਪਾ ਲਏ, ਹਾਂ। ਪਰ ਚੱਲੀ ਜਾਣਾ, ਕਲੱਚ ਦੱਬਣ ਦੀ ਲੋੜ ਨਹੀਂ, ਜਿੱਥੇ ਵੀ ਜਾਮ 'ਚ ਵੀ ਰੋਕੀ ਤਾਂ ਉੱਥੇ ਹੀ ਤੁਰ ਪੈਣਾ।
ਹਾਂ ਹਾਂ, ਇੱਕ ਇਹ 'ਚ ਹਨਾ ਮੈਂ ਫੀਚਰ ਦੇਖਿਆ ਹਿੱਲ ਅਸਿਸਟ ਫੀਚਰ ਇਹ 'ਚ, ਜਿਵੇਂ ਪਹਾੜੀ ਤੇ ਗੱਡੀ ਖੜੀ ਆ, ਚਾਹੇ ਗੇਅਰ 'ਚ ਖੜੀ ਆ ਜਾਂ ਨਿਊਟਰਲ 'ਚ ਖੜੀ ਆ ਹਨਾ, ਵੀ ਜੇ ਆਪਾਂ ਮੂਹਰੇ ਟ੍ਰੈਫਿਕ ਆਪਣੀ ਗੱਡੀ ਖੜੀ ਆ, ਆਪਾਂ ਕਈ ਵਾਰ ਪਿੱਛੇ ਨੂੰ ਹੋ ਜਾਂਦੇ ਆ, ਉਹ ਇਹ 'ਚ ਫੀਚਰ ਆ ਵੀ ਗੱਡੀ ਪਿੱਛੇ ਨੂੰ ਨਹੀਂ ਜਾਂਦੀ, ਜਿੱਥੋਂ ਉੱਥੋਂ ਹੀ ਦੁਬਾਰੇ ਹਾਂ।
ਹਾਂ ਹਾਂ ਹਾਂ। ਥੱਲੇ ਉੱਤੇ, ਹਾਂ। ਅੱਛਾ। ਹਾਂ ਹਾਂ ਹਾਂ, ਰੁੜਦੀ ਨਹੀਂ। ਅੱਛਾ, ਉੱਥੋਂ ਖੜੀ ਆ, ਉੱਥੇ ਹੀ ਗਾਹਾਂ ਨੂੰ ਤੁਰੂਗੀ। ਯਾਰ ਉਹੀ ਤਾਂ ਕਹਿੰਦਾ ਵੀ ਝੋਟਾ ਇਹ, ਇਹ ਉਹੀ ਥੋੜੂ ਆ।
ਮੈਂ ਵੀਰੇ ਇਹੀ ਗੱਲਾਂ ਕਰਕੇ ਨਾ ਮੈਂ ਇਹ ਗੱਡੀ ਚੁ- ਚੁਣੀ ਆ, ਇਹ 'ਚ ਬਹੁਤ ਫੀਚਰ ਨੇ।
ਹਾਂ। ਠੀਕ ਆ।
ਠੀਕ ਆ, ਇੱਕ ਇਹ 'ਚ ਸੈਲਫ ਵੀ ਆਪਦੇ ਆਪ ਪਾਰਕਿੰਗ ਵਾਲਾ ਵੀ ਫੀਚਰ ਆ।
ਠੀਕ ਹੈ।
ਠੀਕ ਆ, ਇੱਕ ਹਾਂ ਫੋਰ ਬਾਏ ਫੋਰ ਆ, ਫੋਰ ਬਾਏ ਲੋ ਆ, ਲੋ ਟਰੈਕਟਰ।
ਵੀ ਆਲੇ ਦੁਆਲੇ ਦੇਖ ਕੇ ਚੱਲ ਪਾਰਕਿੰਗ। ਹਾਂ
ਯਾਰ ਟਰੈਕਟਰ ਵਾਲਾ ਕੰਮ ਜਿਵੇਂ ਕੱਦੂ ਕੁੱਦੂ ਚ ਆਪਾਂ ਢਿੱਲੋਂ ਪ੍ਰੀਤ ਨਹੀਂ ਦੇਖੇ ਨੇ ਨਾ, ਕੱਦੂ ਚ ਬਾੜੀ ਫਿਰੀ ਜਾਂਦੇ ਨੇ, ਕੋਈ ਚੱਕਰ ਨਹੀਂ।
ਹਾਂ ਹਾਂ ਹਾਂ, ਦੇਖੇ ਨੇ, ਹਾਂ। ਸਹੀ ਆ।
ਇੱਕ ਤੈਨੂੰ ਹੈਲੀ ਪਤਾ ਹੀ ਆਣਾ ਫੋਰਡ ਤਾਂ ਫੋਰਡ ਆ ਫਿਰ ਹਨਾ, ਛੱਤੀ ਸੌ ਦੀ ਚੜਾਈ ਰਹੀ ਆਪਣੇ ਫੋਰਡ ਤਾਂ ਫਿਰ।
ਝੋਟੇ ਕਾਰ ਨੇ। ਤੇ ਬਣਾ ਲਾ ਫਿਰ ਮੈਂ ਵਰਤਦੇ ਆ। ਫੋੜ ਤਾਂ ਫੋੜੇ ਆ ਯਾਰ ਹੁਣ। ਸਹੀ ਆ, ਹਾਂ। ਤੂੰ ਇਹ ਦੇਖ ਵੀ ਜਦ ਦੀ ਇਹ ਗਈ ਆ ਕੰਪਨੀ ਨਾ ਇੱਥੋਂ, ਉਹਦੀ ਮਾਰਕੀਟ ਕਿੰਨੀ ਵਧ ਗਈ ਗੱਡੀ।
ਇਹ ਵੀਰੇ ਜਿਵੇਂ ਸੈਲੀ ਆਪਣੇ ਨਾ ਦੋ ਹਜ਼ਾਰ ਦਸ ਮਾਡਲ ਬੁਲਟਾਂ ਨਾਲ ਕੰਮ ਹੋਇਆ ਸੀ ਨਾ ਵੀ ਜਦ ਹਾਂ ਉਹ ਕੰਮ ਹੋ ਗਿਆ।
ਬੁਲਟ ਨੇ, ਹਾਂ, ਉਹ ਕੰਮ ਇਹਨਾਂ ਨਾਲ ਹੋ ਹਾਂ
ਪਤਾ ਕੀ ਚੱਕਰ ਆ, ਹੁਣ ਨਵੀਂ ਆ ਨਹੀਂ ਰਹੀ ਤੇ ਜਿਹੜੀ ਆਹ ਹੈਗੀਆਂ ਨੇ ਇਹ ਵੀ ਨਵੇਂ ਦੇ ਮੁੱਲ ਤੇ ਵਿਕਦੀਆਂ ਨੇ, ਜਾਂ ਜਿਹੜਾ ਵੇਚਦਾ ਅਗਲਾ ਤਾਂ ਕੋਈ ਵੇਚਦਾ ਹੀ ਨਹੀਂ ਹੈਗਾ ਹਨਾ।
ਹਾਂ ਹਾਂ। ਹੂੰ, ਵੇਚਦਾ ਹੀ ਨਹੀਂ ਹੈਗਾ, ਵੇਚਦਾ ਹੀ ਨਹੀਂ।
ਬਹੁਤ ਔਖੀ ਗੱਡੀ ਮੈਨੂੰ ਮਿਲੀ ਆ, ਮੈਂ ਘੱਟੋ ਘੱਟ ਡੇਢ ਮਹੀਨਾ ਫਿਰਦਾ ਰਿਹਾ ਗੱਡੀ, ਤੈਨੂੰ ਪਤਾ ਹੀ ਆ।
ਹੂੰ। ਠੀਕ ਆ, ਹਾਂ ਹਾਂ ਹਾਂ।
ਮੈਂ ਦੇਖ ਲਾ ਕੋਈ ਸ- ਪੰਜਾਬ, ਸਾਰੇ ਪੰਜਾਬ ਚ ਫਿਰ ਲਿਆ ਗੱਡੀ ਵਿੱਚ ਹਨਾ, ਮੈਨੂੰ ਬਹੁਤ ਔਖੀ ਮਿਲੀ ਆ।
ਹੂੰ ਹੂੰ।
ਇਹ ਵੀ ਇੱਕ ਮੈਡਮ ਡਾਕਟਰ ਸੀ ਲੁਧਿਆਣੇ ਤੋਂ ਮੈਨੂੰ ਲੱਗਦਾ, ਉਹਨਾਂ ਦੇ ਘਰੇ ਖੜੀ ਸੀ, ਉਹਨਾਂ ਨੇ ਵਧੀਆ ਸੁਭਾਅ, ਉਹ ਕਹਿੰਦੇ ਪਿਛਲੀ ਸੀਟਾਂ ਤਾਂ ਉਹਨਾਂ ਨੇ ਯੂਜ਼ ਹੀ ਨਹੀਂ ਕਰੀਆਂ ਹਨਾ।
ਠੀਕ ਆ। ਹੂੰ। ਜਮੀ ਨਹੀਂ ਵਰਤੀ ਹੋਈ। ਤੂੰ ਐਂ ਦੇਖ ਵੀ ਦੋ ਹਜ਼ਾਰ ਵੀਹ ਮਾਡਲ ਆ, ਚਾਰ ਸਾਲ ਹੋ ਗਏ, ਫਿਰ ਵੀ ਆਪਾਂ ਤਿੰਨ ਸਾਲ ਆਈ ਲਿਫਾਫੇ ਵੀ ਨਹੀਂ ਉਤਰੇ ਹਨਾ ਗੱਡੀ ਤੇ ਸੀਟਾਂ ਤੋਂ ਹਨਾ।
ਹਾਂ, ਲਿਫਾਫੇ ਵੀ ਨਹੀਂ ਉਤਰੇ। ਹਾਂ। ਹੂੰ।
ਚੱਲ ਅੱਜ ਆਪਾਂ ਬਾਹਰੇ ਚੱਲਦੇ ਆਂ ਫਿਰ, ਦੇਖਦੇ ਆਂ ਬਾਹਰੇ ਗੱਲਬਾਤ ਕਰਦੇ ਆਂ।
ਤੇ ਮੇਨ ਮੇਨ ਹੈਲੀ ਫੀਚਰ ਸੀ ਹਨਾ, ਮੈਂ ਤੈਨੂੰ ਗਿਣਾ ਤੇ ਜਿੰਨਾ ਕਿ ਮੈਨੂੰ ਹਲੇ ਤੱਕ ਗੱਡੀ ਦੀ ਨੌਲੇਜ ਆਈ ਆ ਨਾ।
ਹਾਂ। ਨੌਲੇਜ ਆ ਜਿੰਨੀ ਕੁ ਹੈਗੀ ਆ। ਹਾਂ।
ਤੇ ਨ- ਚੱਲ ਜਿਹੜਾ ਮੈਨੂੰ ਇੱਕ ਅੱਧਾ ਨਹੀਂ ਕੋਈ ਦਿਖਦਾ ਨਹੀਂ ਪਤਾ ਲੱਗਦਾ, ਮੈਂ YouTube ਤੇ ਬਹੁਤ ਕੁਝ ਪਿਆ ਨਾ, ਆਪਾਂ ਦੇਖ ਲੈਂਦੇ।
ਹੂੰ ਹੂੰ। ਹਾਂ, ਉਹ ਜਰਾ ਹੈ ਹੀ ਬਹੁਤ ਇਹਦੇ ਫੀਚਰ ਜਿੰਨੇ ਕਹਿ ਦਈਏ ਆਪਾਂ ਹਨਾ।
ਹੂੰ। ਇੱਕ ਬਸ ਆਪਾਂ ਨੇ ਇਹਦੇ ਆ ਲਾਏ ਤਾਂ ਚੱਲ।
ਲਾਈਵ ਪਾਉਣੇ ਨੇ। ਲਾਏ ਫਿਰ ਮਣੀ ਕਿੰਨੇ ਇੰਚੀ ਪਾਉਣ ਦੀ ਸਲਾਹ ਚ ਆਪਾਂ ਲਾਇਆਂ ਦਾ ਕਰਾਂਗੇ ਰਿਵਿਊ ਵੀ ਕਿੰਨੇ ਕ ਪੈਸੇ ਲੱਗਦੇ, ਤੈਨੂੰ ਪਾਉਣ ਚੱਲਾਂਗੇ ਉਤਨੇ ਬਣਾਵਾਂਗੇ।
ਮੈਂ
ਕਿੰਨੇ ਕੁ ਉਹ ਕਿੰਨੇ ਕੁ ਇੰਚੀ ਇਹ ਬਣ ਗਏ।
ਮੈਂ ਯਾਰ ਮੇਰੀ ਹਨਾ ਸ਼ੈਲੀ ਤੈਨੂੰ ਪਤਾ ਹੀ ਆ ਵੀ ਚਲਾਈ ਚਲ ਊਂ ਮੈਂ ਕ- ਸਹਿ ਸੁਭਾਅ ਚਲਾਉਣਾ, ਪਰ ਕਦੇ ਕਦੇ ਆਪਾਂ ਚੱਲ ਹਾਂ ਠੀਕ ਆ, ਮੇਰਾ ਥੋੜਾ ਜਿਹਾ ਟੋਏ ਟੱਪੇ ਤੋਂ ਮੈਂ ਦੇਖਦਾ ਨਹੀਂ ਹੈਗਾ ਨਾ, ਮੇਰਾ ਧਿਆਨ ਜ਼ਿਆਦੇ ਸੜਕ ਤੇ, ਹਾਂ ਵੀ ਕਿੱਥੇ ਜਾਣਾ ਆਪਾਂ ਕੀ ਕਰਨਾ, ਉਹਦੇ ਤੇ ਜ਼ਿਆਦਾ ਧਿਆਨ ਹੁੰਦਾ।
ਹਾਂ, ਗੰਦੀ ਹੈ। ਨਹੀਂ ਹੁਣ ਤਾਂ ਤੁਸੀਂ ਸਿਆਣ ਸਿਆਣ ਸੁਭਾਅ ਹੋ ਗਿਆ, ਲੋੜ ਪੈ ਜਾਂਦੀ ਆ, ਭਿਉਣਾ ਪੈ ਜਾਂਦਾ। ਹਾਂ ਹਾਂ। ਮਿਸ਼ਨ ਤੇ ਹੁੰਦਾ ਤੇਰਾ ਧਿਆਨ ਸਿੱਧਾ। ਹਾਂ ਹਾਂ ਹਾਂ।
ਇਸ ਕਰਕੇ ਮੈਂ ਮੇਰੀ ਪਹਿਲਾਂ ਸਲਾਹ ਸੀਗੀ ਵੀ ਆਪਾਂ ਜਿਵੇਂ ਢਿੱਲੋਂ ਦੇ ਛੱਬੀ ਪਾਏ ਹੋਏ ਨੇ, ਮੈਂ ਚੌਵੀ ਦੀ ਸਲਾਹ ਚ ਸੀਗਾ।
ਹਾਂ ਹਾਂ। ਠੀਕ ਆ।
ਫਿਰ ਮੈਂ ਚੌਵੀ ਦਾ ਇੱਕ ਦੋ ਵੀਡੀਓ ਦੇਖੀਆਂ ਨਾ, ਉਹ ਵੀ ਜ਼ਿਆਦਾ ਲੋ ਪ੍ਰੋਫਾਈਲ ਪੈ ਜਾਂਦੇ ਨੇ, ਉਹ 'ਚ ਵੀ ਕਈ ਵਾਰ ਚੁੰਡੀ ਭਰੀ ਜਾਂਦੀ ਆ ਨਾ, ਫਿਰ ਉਹ ਹੋ ਜਾਂਦਾ।
ਹੂੰ। ਠੀਕ ਆ। ਵਿੱਚ ਤਾਂ ਔਖਾ ਹੀ ਲੱਗਦਾ। ਹਾਂ।
ਹੁਣ ਮੇਰੀ ਸਲਾਹ ਵੀ ਬਾਈ ਜਾਂ ਵੀਹ ਇੰਚ ਹੀ ਆਪਾਂ ਦੇਖ ਲਾਂ।
ਬਾਈ ਕੁ ਇੰਚੀ ਪਾ ਬਾਈ ਇੰਚੀ ਪਾ ਲਾਂਗੇ, ਬਾਈ ਇੰਚੀ ਹਿਸਾਬ ਦੇ ਨਾਲ ਲੋਡ ਕਰਕੇ ਬਾਈ ਇੰਚੀ ਪਾ ਲਾਂਗੇ।
ਹਾਂ, ਇੱਕ ਆਪਾਂ ਇਹ 'ਚ ਲੋ ਪ੍ਰੋਫਾਈਲ ਨਹੀਂ ਹੈ ਟਾਇਰ ਪਾਉਣੇ, ਇਹਦੇ ਇੱਕ ਐਮ ਟੀ ਟਾਇਰ, ਹਾਂ ਐਮ ਟੀ ਟਾਇਰ ਆਉਂਦੇ ਨੇ ਹਨਾ ਛੋਟੇ ਵੀਲ ਵਾਲੇ, ਉਹ ਪਵਾਵਾਂਗੇ ਹਲੇ ਆਪਾਂ, ਕਿਉਂਕਿ ਆਪਣੀ ਚਲਾਈ ਦੇ ਹਿਸਾਬ-
ਹਾਂ। ਟਾਇਰ ਪਾਉਣੇ ਨੇ ਗੁੰਡੇ ਵਾਲੇ। ਹਾਂ, ਐਮ ਟੀ ਟਾਇਰ, ਹਾਂ ਉਹ ਪਾਉਣੇ ਨੇ। ਹਾਂ ਹਾਂ। ਮੈਂ ਕਹਿੰਦਾ ਬਾਈ ਉਹ ਯਾਰ ਚਲਾਈ ਆਪਣੀ ਉਹ ਆ ਦੂਜੀ ਆ।
ਹਾਂ ਹਾਂ ਵੀਰੇ, ਮੇਰੀ ਮੈਂ ਪੂਰਾ ਮੇਰੇ ਤੈਨੂੰ ਮੈਂ ਜਿੱਦਣ ਆਪਾਂ ਚੱਲਾਂਗੇ ਜਿੱਦਣ ਪਵਾਏ ਹਨਾ।
ਹੂੰ। ਠੀਕ ਆ। ਇੱਕ ਆਹ ਹੋਰ ਕੋਈ ਫੀਚਰ ਤੈਨੂੰ ਰਹਿੰਦਾ ਹੋਵੇ? ਮੈਂ ਕਹਿੰਦਾ ਸੀ ਸ਼ੀਸ਼ੇ 'ਚ ਵੀ ਫੀਚਰ ਕਹਿੰਦਾ ਸੀ।
ਇੱਕ ਹਲੀ ਆ ਹਰਨ ਆਇਆ ਸ਼ੀਸ਼ਾ ਤੈਨੂੰ ਦਿਖਾ ਦਈਏ ਉੱਥੋਂ ਜਿੱਥੋਂ ਮੈਂ ਕਹਿੰਦਾ ਸੀ ਵੀ ਆਟੋਮੈਟਿਕ ਨੇ ਵੀ ਜਾਂ ਬਟਨ ਜਿਵੇਂ ਨਾ ਇਹਦੇ ਲਾਈਨ ਆ, ਇਹ ਥੋੜਾ ਜਿਹਾ ਜ਼ੂਮ ਆ ਸ਼ੀਸ਼ਾ ਤੇ ਆਹ ਨਾਰਮਲ ਸ਼ੀਸ਼ਾ ਜਿਹੜਾ ਆਮ ਗੱਡੀਆਂ ਨੇ, ਇਹ ਥੋੜਾ ਜ਼ੂਮ ਦਾ।
ਹੂੰ। ਆ ਦੇ। ਹੂੰ ਠੀਕ ਆ।
ਇਹ ਦੋਨੇ ਸਾਈਡਾਂ ਤੇ ਇੱਕ ਸਰ ਇੱਕ ਮੈਂ ਹਾਂ, ਮੈਂ ਉਹੀ ਕਹਿਣ ਲੱਗਿਆ ਸੀ, ਇਹ ਨਾ ਆਟੋਮੈਟਿਕ ਆ ਨਾ ਕੰਪਨੀ ਨੇ, ਹਲੇ ਮੈਨੂੰ ਨੌਲੇਜ ਪੂਰੀ ਨਹੀਂ ਹੈਗੀ ਇਹ ਚੀਜ਼ ਬਾਰੇ, ਮੈਂ ਸੁਣਿਆ।
ਇਹ ਚ ਭਾਫ ਵੀ ਨਹੀਂ ਜੰਮਦੀ ਫਿਰ? ਹੂੰ ਠੀਕ ਆ। ਹਾਂ ਹਾਂ, ਇਹ ਹੀਟਡ ਸੀ, ਉਹ ਗਲਾਸ ਕਹਿੰਦੇ ਨੇ ਇਹਨੂੰ, ਹੀਟਡ ਗਲਾਸ ਉਹ ਆ।
ਹਾਂ, ਹੀਟਡ ਗਲਾਸ ਕਹਿੰਦੇ ਨੇ ਇਹਨਾਂ ਤੇ, ਉਹ ਨਹੀਂ ਜੰਮਦੀ ਜਿਵੇਂ ਹੁਣ ਮੁਰਲਿਆਂ, ਹਾਂ ਸ਼ੀਸ਼ਾ ਧੁੰਦਾਂ 'ਚ ਨਾ ਧੁੰਦ ਨਹੀਂ ਜੰਮਦੀ ਹੈਗੀ।
ਠੀਕ ਆ, ਭਾਫ ਨਹੀਂ ਜੰਮਦੀ। ਹਾਂ, ਠੀਕ ਆ। ਤੇ ਆਪਾਂ ਹੁਣ ਸਾਰੀ ਗੱਲ ਨਿਬੇੜ ਲਈ, ਮੈਨੂੰ ਇਹ ਦੱਸ ਵੀ ਚੱਲਦੀ ਤਾਂ ਹੈਗੀ ਜਿਵੇਂ ਦੀ ਚਲਾਉਣਾ, ਐਵਰੇਜ ਕਿੰਨੀ ਕੁ ਦੀ ਆ?
ਐਵਰੇਜ ਤਾਂ ਹੁਣ ਹੈਲੀ ਜਿਵੇਂ ਆਪਾਂ ਤੈਨੂੰ ਮੈਂ ਉਦਣ ਹਾਰਲੇ ਦੀ ਦੱਸੀ ਤੀ ਨਾ ਚਲਾਈ ਤੇ, ਹਾਂ ਐਵਰੇਜ ਦਾ, ਐਵਰੇਜ ਦੀ ਗੱਲ ਉਹ ਜਿਵੇਂ ਕਹਿੰਦੇ ਗਾਣਾ ਨਹੀਂ ਆਇਆ ਐਵਰੇਜ ਨਹੀਂ ਜੱਟਾਂ ਦੇ ਪੁੱਤ ਦੇ, ਉਹ ਚੀਜ਼ ਆਪਾਂ ਪੰਜਾਬੀ ਹਾਂ, ਆਪਾਂ ਇਹ ਚੀਜ਼ਾਂ ਨੋਟ ਹੀ ਨਹੀਂ ਕਰਦੇ ਨਾ।
ਵੈਸੇ ਤੈਨੂੰ ਆਈ ਹੈ ਵੀ ਨਾ ਪੁੱਛੀਏ ਤਾਂ ਫਾਇਦੇ ਚ ਹੁੰਦਾ ਤਾਂ ਤਾਂ ਜਦ ਖੂਹ ਲੈ ਲਿਆ ਹਨਾ। ਹਾਂ, ਜਦੋਂ ਦਾ ਪੁੱਤ ਦੇਖਦੇ ਹਾਂ। ਹਾਂ, ਨੋਟ ਨਹੀਂ ਕਰਦੇ। ਹਾਂ।
ਚੱਲ ਦੱਸ ਦਿੰਦਾ।
ਹੂੰ
ਤੇ ਜਿੱਥੇ ਤੱਕ ਹੈਲੀ ਮੈਂ ਨੋਟ ਕਰਿਆ ਨਾ, ਮੈਂ ਲੋਕ ਕਹਿੰਦੇ ਨੇ ਵੀ ਅੱਠ ਦੀ ਸਾਢੇ ਅੱਠ ਦੀ ਆ,
ਹੂੰ ਹੂੰ ਉਹ ਤਾਂ ਫਿਰ ਤੈਨੂੰ ਪਤਾ ਮਾੜੇ ਮੋਟੇ ਉਹਦੇ ਤੇ YouTube ਤੇ ਰੋਡ ਵੀ ਹੁੰਦੇ ਨੇ ਕੋਲੇ ਵੀ।
ਲਾਏ ਵੀ ਲੱਗੇ ਹੁੰਦੇ ਨੇ ਚੱਲ ਗੱਡੀਆਂ ਦੇ ਨਾ।
ਹਾਂ, ਇਹ ਵੀ ਗੱਲ ਆ। ਹਾਂ।
ਮੈਨੂੰ ਮੈਂ ਤੈਨੂੰ ਆਪਦੇ ਅਕੋਰਡਿੰਗ ਦੱਸ ਰਿਹਾ, ਜੇ ਮੈਂ ਆਪਦਾ ਨੋਰਮਲ ਚਲਾਉਣਾ ਨਾ ਤਾਂ ਇਹ ਮੈਨੂੰ ਸਾਢੇ ਦਸ ਗਿਆਰਾਂ ਦੀ ਐਵਰੇਜ ਦਿੰਦੀ ਆ।
ਹੂੰ ਹੂੰ ਦਿੰਦੀ।
ਹੁਣ ਮੈਂ ਧਰਮਸ਼ਾਲਾ ਜਾ ਕੇ ਆਇਆ, ਮੈਂ ਇੱਥੋਂ ਟੈਂਕੀ ਭਰਾ ਕੇ ਚੱਲਿਆ ਸੀਗਾ ਤੇ ਫਿਲੌਰ ਆ ਕੇ ਮੈਂ ਦੁਬਾਰੇ ਟੈਂਕੀ ਭਰਾਈ ਆ ਵਾਪਸੀ ਆ ਆਉਂਦੇ ਹੋਏ।
ਹੂੰ ਠੀਕ ਹੈ। ਟੈਂਕੀ ਭਰਾਈ। ਹੂੰ ਟੈਂਕੀ ਕਿੰਨੇ ਚ ਫੁੱਲ ਹੁੰਦੀ ਆ ਫਿਰ?
ਇਹਦੀ ਵੀਰੇ ਸੱਤ ਹਜ਼ਾਰ 'ਚ, ਇਹਦਾ ਮੈਨੂੰ ਲੱਗਦਾ ਟੈਂਕ ਅੱਸੀ ਜਾਂ ਪਚਾਸੀ ਲੀਟਰ ਦਾ ਟੈਂਕ।
ਮਾੜੇ ਬੰਦੇ ਦਾ ਤਾਂ ਮਤਲਬ ਢੋਲ ਖਾਲੀ ਕਰ ਦੇਣਾ ਬੜਾ, ਜਿਹਦਾ ਕਣਕ ਇੱਕ ਵਾਰ ਚ।
ਹਾਂ, ਜਿਵੇਂ ਆਪਾਂ ਹਨਾ ਟਰੈਕਟਰ ਅੱਧਾ ਢੋਲ ਖਾਲੀ ਹੁੰਦਾ ਦੇ ਇਹਦੇ ਨਾਲ ਇੱਕ ਵਾਰ 'ਚ।
ਠੀਕ। ਹੂੰ ਹੂੰ
ਤਾਂ ਨਾਲ ਦੇ ਟਾਇਰਾਂ ਨਾਲ ਮੈਨੂੰ ਇਹ ਸਾਢੇ ਦਸ ਗਿਆਰਾਂ ਦੀ ਟਕਾਈ ਨਾਲ ਦੇ ਦਿੰਦੇ।
ਹੂੰ
ਹੁਣ ਮੈਂ ਸਾਰੇ ਜਾ ਕੇ ਆਇਆ ਉੱਥੇ, ਮੈਨੂੰ ਟੋਟਲ ਇਹਨੇ ਦਸ ਦੀ ਐਵਰੇਜ ਵੀ ਰੇਸ਼ੋ ਕੱਢ ਲਈ ਜਿਹੜੀ ਆਪਾਂ ਨੇ ਨਾ, ਦਸ ਦੀ ਐਵਰੇਜ ਦਿੱਤੀ ਆ ਵਿੱਚ ਪਹਾੜਾਂ ਦੇ ਵਿੱਚ ਆਪਾਂ ਜਿਹੜੀ ਥੱਲੇ ਪਲੇਨ ਸਰਫੇਸ 'ਤੇ ਚਲਾਈ ਆ।
ਹੂੰ ਦਿੱਤੀ ਆ ਦਿੱਤਾ ਦੀ ਐਵਰੇਜ ਤੇ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਾਕੀ ਜੇ ਹੁਣ ਆਪਾਂ ਰਫ ਡਰਾਈਵਿੰਗ ਕਰਾਂਗੇ ਉਹਦੇ ਨਾਲ ਤਾਂ ਐਵਰੇਜ ਘਟਣੀ ਆ।
ਹੂੰ ਕਰਨਾ ਕਰਨਾ।
ਹਲੇ ਸਪੋਰਟਸ ਮੋਡ ਆ ਇਹ 'ਚ ਇੱਕ, ਜਿਵੇਂ ਆਪਣੇ ਇਨੋਵਾ ਦੇ ਪਾਵਰ ਮੋਡ ਸੀ, ਇਹ 'ਚ ਸਪੋਰਟਸ ਮੋਡ ਆ।
ਹੂੰ ਜੇ ਹਾਂ ਹਾਂ ਹਾਂ, ਪਾਵਰ ਮੋਡ ਦੀ ਸਪੋਰਟਸ ਮੋਡ ਆ। ਹਾਂ।
ਇਹ ਸੱਠ ਤੋਂ ਉੱਤੇ ਜਾ ਕੇ ਇਹਨੂੰ ਲਾ ਦੇ ਸਿੱਧੀ ਸੜਕ ਤੇ
ਹੂੰ ਹੂੰ ਹੂੰ
ਗੋਲੀ ਬਣਦੀ ਆ।
ਆ ਜਾ ਮਨੀ, ਫਿਰ ਇਹਦਾ ਇੱਕ ਆਪਾਂ ਗੇੜਾ ਦੇ ਕੇ ਦੇਖੀਏ ਸੋਹਣਾ ਜਿਹਾ ਨਾ।
ਹਾਂ ਹਾਂ ਹਲੀ ਚੱਲ
ਆ ਜਾ ਸ਼ਰਨ ਭਾਈ ਓਏ। ਓਹੋ, ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੇ। ਆ ਗਿਆ ਬੈਕ ਕੈਮਰਾ, ਦੇਖ ਸ਼ਰਨ ਮਾਰ ਨੂੰ ਕੈਮਰਾ ਦੇਖ ਕਿੰਨਾ ਸੋਹਣਾ, ਕਲੀਅਰਟੀ ਦੇ ਲੈ ਪੂਰੀ ਹੈ ਨਾ, ਜਿਵੇਂ ਜਮੀ ਸਿਰੇ ਦੀ ਆ, ਜਿਵੇਂ ਐਲਈਡੀ ਚ ਹੁੰਦੀ ਆ।
ਸੀਟ ਹੈ, ਕਲੈਰਿਟੀ ਦੇਖ ਲੈ ਵੀਰੇ ਹਨਾ ਬਹੁਤ। ਇਹ ਜ਼ੂਮ ਵੀ ਹੋ ਜਾਂਦਾ ਵੀਰੇ ਦੁਬਾਰੇ, ਆ ਦੇਖੋ
ਅੱਛਾ, ਹਾਂ, ਜੇ ਆਪਾਂ ਨੇੜੇ ਦਾ ਦੇਖਣਾ ਜ਼ੂਮ ਵੀ ਕਰ ਸਕਦੇ ਹਾਂ ਨਾ।
ਹਨਾ ਵੀ ਪਿੱਛੇ ਵੀ ਕੁਛ ਕਰ ਰਿਹਾ ਦੇਖਿਆ ਵੀ ਗਿਰਿਆ ਜਾਂ ਕੀ ਆ ਹਨਾ, ਜ਼ੂਮ ਵੀ ਹੋ ਜਾਂਦਾ ਸਾਰਾ।
ਹਾਂ, ਵੀ ਕੁਛ ਨੇੜੇ ਕੁਛ ਪਿਆ ਹੋਇਆ ਹਾਂ। ਠੀਕ ਹੈ, ਠੀਕ ਹੈ। ਲੈ ਹੁਣ ਇਹਨੂੰ ਆਪਾਂ ਲਾ ਲਈਏ ਡੀ ਤੇ ਲਾ ਲਈ।
ਡੀ ਤੇ ਲਾ
ਲੈ ਬੈਕ ਤਾਂ ਨੌ ਆਪਾਂ।
ਸਰ ਨਾ ਦੇਖ, ਜਿਵੇਂ ਹੁਣ ਇਹਦਾ ਤੁਹਾਨੂੰ ਆਪ ਦਾ ਪਾਰਕਿੰਗ ਆ, ਪਾਰਕਿੰਗ ਵਾਲਾ ਤਾਂ ਸਭ ਨੂੰ ਪਤਾ ਹੀ ਆ ਨਾ।
ਹੂੰ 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 ਹਾਂ, ਡਰਾਈਵ ਮੋਡ, ਸਪੋਰਟ ਮੋਡ ਜਿਹਦੇ ਵਿੱਚ ਇਹ ਗੋਲੀ ਬਣਦੀ ਹੈ।
ਉਦੋਂ ਬਾਅਦ ਰਿਵਰਸ ਆ ਗਿਆ, ਠੀਕ ਆ, ਨਿਊਟਰਲ ਦਾ ਵੀ ਸਾਰਿਆਂ ਨੂੰ ਪਤਾ। ਡੀ ਤੇ ਡਰਾਈਵ ਮੋਡ ਹੋ ਗਿਆ, ਐਸ ਤੇ ਹੋ ਗਿਆ ਸਪੋਰਟਸ ਮੋਡ। ਹਾਂ, ਉੱਥੋਂ ਬਣਦਾ ਜਹਾਜ਼।
ਠੀਕ ਹੈ, ਫਿਰ ਇਹ ਐਵਰੇਜ ਵੀ ਫੁੱਲ ਘਟਾਉਂਦੀ ਆ।
ਫਿਰ ਇਹ ਵੀਰੇ ਹਨਾ ਵਿੱਚ ਹੁਣ
ਲੈ ਹੁਣ ਇਹ ਜ਼ੀਰੋ ਤੇ ਆਪੀ ਤੁਰ ਪਈ ਬਿਨਾਂ ਰੇਸ ਦਿੱਤੀ ਇੰਨੀ ਕੁ।
ਹਾਂ
ਠੀਕ ਹੈ, ਹੁਣ ਬਸ ਆਪਾਂ ਨੇ ਵੀ ਇੱਕ ਪੈਰ ਨਾਲ ਇਹਨੂੰ ਖਿੱਚੀ ਜਾਓ ਆਟੋਮੈਟਿਕ ਨੂੰ ਇਹਦਾ ਨਜ਼ਾਰਾ।
ਆਪਾਂ ਨਜ਼ਾਰਾ ਆ ਰਿਹਾ ਚਲਾਉਣ ਦਾ, ਇਹ ਤਾਂ ਗੱਡੀ ਉੱਚੀ ਬਹੁਤ ਲੱਗਦੀ ਹੈ।
ਅਰੇ ਲਾ ਸਰ ਨਾਲ ਲਿਆ ਕੈਮਰਾ ਮੂਹਰ ਨੂੰ, ਆ ਗੇਅਰ ਕੋਲ ਹਨਾ, ਜਿਵੇਂ ਆ ਆ ਵੀ ਦਿਖਾ ਦੀ ਉਧਰੋਂ ਸਕਰੀਨ, ਉਹ ਜਿੱਥੇ ਛੇ ਨੰਬਰ ਆਉਂਦਾ ਦੇਖ ਸਰ ਮੀਟਰ ਆਉਂਦਾ ਨਾ, ਉਹ ਵੀ ਦਿਖਾ ਦੀ।
ਹੂੰ
ਹੁਣ ਮੈਂ ਇਧਰੋਂ ਆਹ ਬਦਲ ਰਿਹਾ ਇਹਦੇ ਮੋਡ, ਉਧਰ ਉਹ ਦੇਖ ਸਨੋ ਮੱਡ ਗਰਾਸ ਮੋਡ, ਵੀ ਜਿਵੇਂ ਉਹ 'ਚ ਬਰਫ਼ 'ਚ ਤੇ ਉਹਦੇ 'ਚ ਗਰਾਸ ਮੋਡ 'ਚ ਚਲਾਉਣੀ ਹੈ ਨਾ।
ਮੋੜ ਸਨੋ ਮੱਡ ਮੋੜ ਤੇ ਆ ਗਰਾਸ ਤੇ, ਠੀਕ ਆ। ਹੂੰ ਹੂੰ
ਉਸ ਤੋਂ ਬਾਅਦ ਆ ਆ ਗਿਆ ਤੁਹਾਡਾ ਆਪਣਾ ਸੈਂਡ ਮੋਡ, ਵੀ ਜਿਵੇਂ ਆਪਾਂ ਰਾਜਸਥਾਨ ਘੁੰਮਣ ਗਿਆ ਬੰਦਾ ਉੱਥੇ ਚਲਾਉਣੀ ਹੈ ਨਾ।
ਜਿਵੇਂ ਆਪਾਂ ਰੇਤਾ ਚਲਾਉਣ ਰਾਜਸਥਾਨ ਚਲਾਉਂਦੇ ਹਾਂ,
ਉਸ ਤੋਂ ਬਾਅਦ ਆ ਗਿਆ ਆਹ ਰੌਕ ਮੋਡ, ਇਹ ਇਹ ਪੱਥਰਾਂ ਵਾਲਾ, ਇਹ ਫੋਰ ਬਾਈ ਫੋਰ ਲੋ ਚ ਚੱਲਦਾ।
ਠੀਕ ਆ। ਇਹ ਪੱਥਰਾਂ ਵਾਲਾ, ਠੀਕ ਆ।
ਹਾਂ, ਜੇ ਆਪਾਂ ਮੰਨ ਵੀ ਆਪਾਂ ਵਿੱਚ ਸਟੰਟ ਜੇ ਕਰਦੇ ਹੁੰਦੇ ਨੇ ਨਾ ਗੱਡੀਆਂ ਨੂੰ ਆਫ ਰੋਡਿੰਗ, ਆਪਾਂ ਤਾਂ ਕਦੇ ਕਰੀ ਨਹੀਂ।
ਹਾਂ, ਚੌਲ ਜੀ ਕਰਨ ਦੀ ਆਦਤ ਹੁੰਦੀ ਆ। ਤੇ ਹੋਰ ਵੀ ਮਣੀ ਤੂੰ ਐਂ ਦੇਖ ਵੀ ਅੰਦਰੋਂ ਤਾਂ ਐਂ ਲੱਗਦਾ ਯਾਰ ਜਿਵੇਂ ਜਹਾਜ਼ 'ਚ ਬੈਠੇ ਨੇ, ਚਲਾਉਣ 'ਚ ਵੀ ਜਹਾਜ਼ ਆ ਹਨਾ। ਮੈਂ ਤੈਨੂੰ ਦੱਸਾਂ ਗੱਲ,
ਹਾਂ, ਪਹਿਲੀ ਵਾਰ ਮੈਂ ਫੋਰਚੂਨਰ ਵੀ ਚਲਾਈ ਆ, ਝੋਲਾ ਮਾਰਦੀ ਆ ਹਨਾ।
ਪਰਦੇ ਨਹੀਂ ਝੋਲਾ ਦੀ ਗੱਲ, ਝੋਲੇ ਦੀ ਗੱਲ ਨਹੀਂ, ਜਿਹੜਾ ਇਹਦਾ ਯਾਰ ਸਵਾਦ ਹੈ, ਇਹ ਸਾਹੀ ਜੀ ਲੱਗਦੀ ਆ।
ਨਾ ਮੈਂ ਨਾ ਮੈਂ ਹਾਂ ਉਹ ਹਨਾ।
ਯਕੀਨ ਮੰਨੀ ਵੀ ਜਿਵੇਂ ਸਾਹੀ ਜੀ ਫੀਲਿੰਗ ਨਹੀਂ ਹੁੰਦੀ।
ਹਾਂ, ਹੁਣ ਜਿਵੇਂ ਯਾਰ ਆਪਾਂ ਚੱਲ ਮੰਨ ਲਾ ਆਪਾਂ ਇਨੋਵਾ ਵੇਚਤੀ, ਆਪਾਂ ਉੱਪਰ ਉੱਪਰ ਨੂੰ ਜਾਂਦੇ ਆ ਨਾ, ਉੱਪਰਲੀ ਕਲਾਸ ਜਾਂਦੇ ਆ, ਉਹ 'ਚ ਆ ਜਾਂਦੀ ਆ ਫੋਰਚੂਨਰ ਹਨਾ।
ਚਲਾਈ ਮੈਂ ਵੀ ਫੋਰਚੂਨਰ ਹੈ ਨਾ। ਹਾਂ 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 ਹੁਣ ਫਿਰ ਰੇਂਜ ਰੋਵਰ ਲਿਆਵਾਂਗੇ ਚਾਰ ਕੁ ਸਾਲਾਂ ਨੂੰ।
ਜੇ ਹੁਣ ਮੰਨ ਮੈਂ ਇਦੋਂ ਉੱਪਰ ਲੈਣ ਦਾ ਕੁਛ ਸੋਚੂੰ, ਕੁਛ ਵੀ ਨਹੀਂ ਹੈਗਾ ਵੀਰੇ ਇਹਦੇ ਉੱਤੇ, ਇਹਦੇ ਉੱਤੇ ਡਿਫੈਂਡਰ ਆ, ਹੋਰ ਕੁਛ ਨਹੀਂ ਹੈਗਾ।
ਹਾਂ, ਤਾਂ ਡਿਫੈਂਡਰ ਹੈ ਉੱਤੇ, ਹੋਰ ਕੁਝ ਨਹੀਂ ਹੈਗਾ, ਕੁਝ ਨਹੀਂ ਹੈਗਾ ਉੱਤੇ।
ਆਪਾਂ ਹੁਣ ਗੱਡੀ ਹੁਣ ਇਹ ਚਲਾ ਕੇ ਤੂੰ ਕੋਈ ਹੋਰ ਗੱਡੀ ਚਲਾ ਨਹੀਂ ਸਕਦਾ।
ਹਾਂ, ਚਲਾ ਨਹੀਂ ਸਕਦਾ।
ਮੈਂ ਜਿੱਦਣ ਦੀ ਲੈਣੇ ਮੈਂ ਚਲਾ ਰਿਹਾ, ਇੱਕ ਦਿਨ ਲਾਣੇਦਾਰ ਮੈਨੂੰ ਕਹਿੰਦਾ ਸਵਿਫਟ ਅੰਦਰ ਲਾ ਦੇ, ਅੰਦਰ ਲਾ ਦੇ ਕਹਿੰਦਾ।
ਹਾਂ, ਸਵਿਫਟ ਲੈ ਜਾ। ਹਾਂ, ਅੱਛਾ, ਹਾਂ
ਉਹ ਮੈਂ ਤਾਂ ਬੈਠਾ, ਉਹ ਮੈਨੂੰ ਸੱਤ ਜੀ ਉਰੇ ਹੀ ਆ ਗਈ।
ਹਾਂ, ਵੀ ਨੇੜੇ ਜੀ ਮੁੱਕ ਗਈ ਆ।
ਹੁਣ ਇਹਦਾ ਸ਼ੀਸ਼ਾ ਦਾ ਦੇਖ ਲੈ ਕਿੱਡਾ ਹਨਾ, ਬਹੁਤ ਫਰਕ ਉਹ ਫੀਲ ਹੁੰਦਾ ਯਾਰ ਗੱਡੀਆਂ ਦਾ।
ਹਾਂ, ਸਹੀ ਆ। ਯਾਰ ਮੈਂ ਤੈਨੂੰ ਦੱਸਦਾ, ਜਦ ਕਾ ਪਰਸੋਂ ਆਪਾਂ ਮਿਲੇ ਆ ਨਾ, ਤੂੰ ਐਵੇਂ ਸਾਹਮਣੇ, ਮੈਂ ਗੱਡੀ ਆਪਦੀ ਚ ਸੀਗਾ, ਤੂੰ ਆਪਦੀ ਚ। ਇਹ ਐਂ ਲੱਗ ਤੇਰੀਆਂ ਲਾਈਟਾਂ ਅੱਖਾਂ 'ਚ ਪੈਂਦੀਆਂ ਸੀ, ਇੰਨਾ ਉੱਚੀ ਗੱਡੀ ਆ, ਤੇ ਲੱਗ ਵੀ ਇੰਨੀ ਉੱਚੀ ਐ, ਟਰੱਕ ਵਾਂਗ ਲੱਗਦੀ ਆਉਂਦੀ ਆ।
ਉੱਚੀ ਤਾਂ ਹੈ ਵੀਰੇ।
ਟਰੱਕ ਆਇਆ ਜੀ ਆਪਾਂ ਕਹਿੰਦੀ ਇਹਨੂੰ।
ਯਾਰ ਤੈਨੂੰ ਫਿਰ ਸਾਲੀ ਉਹੀ ਗੱਲ ਆ,
ਹਾਂ, ਚਾਰ ਕੋਕਾ। ਹਾਂ ਹਾਂ, ਟੋਕਰੇ, ਹਾਂ ਹਾਂ,
ਟੋਕਰੇ ਤਿੰਨ ਲੱਗੇ ਨੇ ਹਨਾ। ਚੱਲ ਬਾਪੂ ਨੂੰ ਦੇਖੂ ਕੱਢੂ ਤਾਂ ਗਾਲਾਂ ਵੀ ਕਿਸੇ ਕਿਹੋ ਜਿਹੀਆਂ ਗੱਲਾਂ ਕਰਦੇ ਨੇ।
ਕਰਦੇ ਨੇ। ਕੋਈ ਗੱਲ ਨਹੀਂ, ਦੇਖ ਲੈ, ਮੈਂ ਤੈਨੂੰ ਦੱਸਦਾ, ਤੇਰਾ ਬਾਪੂ ਭਾਈ ਆਪਣੇ ਦੇਖਦਾ ਵੀਡੀਓ, ਆਪਾਂ ਨੂੰ ਭੇਜ ਦਾਂਗੇ ਲਿੰਕ ਆ, ਕੋਈ ਗੱਲ ਨਹੀਂ।
ਚੱਲ ਕੋਈ ਦਿੱਕਤ ਤੇ ਉਦੋਂ ਬਾਅਦ ਵੀਰੇ ਬਾਪੂ ਦੀ ਮਿਹਨਤ ਆ ਚੱਲ।
ਆਦੇ ਹੁਣ ਇਹ ਦੱਸ ਰਹੀ ਹੈ ਵੀ ਆ ਪਈ ਕੋਲੇ ਟਾਇਰ ਲੱਗ ਗਿਆ ਤੁਹਾਡਾ, ਕੱਚੇ ਚ ਉਤਰੂ, ਵੀ ਕੱਚੇ ਚ ਉਤਰੂ ਜਾਂ ਲੱਗੂ ਕੁਛ।
ਹਾਂ ਵੀ ਇੱਧਰ ਹਨਾ ਕੁਛ ਬੀਪ ਕਰ ਇਹ ਵੀਰੇ ਬਹੁਤ ਦੂਰੋਂ ਸੈਂਸ ਕਰ ਲੈਂਦੀ ਉਹ ਗੱਡੀ।
ਹਾਂ,
ਜਿਵੇਂ ਹੁਣ ਆਪਾਂ ਕਹਿੰਦੇ, ਜਿਵੇਂ ਆਪਣੇ ਪੁਰਾਣੇ ਆਪਣੇ ਕਹਿੰਦੇ ਨੇ ਵੀ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਨੇ ਵੀ ਫੋੜ ਤਾਂ ਫੋੜ ਆ, ਪਰ ਉਹ ਚੀਜ਼ ਆ ਵੀਰੇ ਇਹ ਹਨਾ।
ਯਾਰ ਕਿਆ ਗੱਡੀ ਆ ਯਾਰ। ਹਾਂ, ਸੋਚਣ ਸ਼ਕਤੀ ਆ, ਮਤਲਬ ਸੋਚਦੀ ਆਪਦੇ ਆਪ ਵੀ ਲੱਗੂ। ਹਾਂ, ਦੇਖ ਜਿਵੇਂ ਆਪਾਂ ਇੱਧਰੋਂ ਕਰ ਲਈ, ਹਾਂ ਜਦੋਂ ਦੱਸਤਾ ਨਾ ਵੀ ਇੱਧਰ ਲਵੇ ਲੱਗ ਗਈ, ਥੱਲੇ ਜਾਊ।
ਹਾਂ ਆ ਦੇਖ, ਹਾਂ ਵੀ ਲਵੇ ਲੱਗ ਗਈ ਹਨਾ। ਹਾਂ ਵੀ ਹਲੇ ਬਹੁਤ ਫਰਕ ਵੀ ਆ ਨਾ।
ਜਿਵੇਂ ਹੁਣ ਆਪਾਂ ਪਾਈ ਨਾਲੇ ਫਰਕ ਹੈਗਾ, ਗਿੱਠ ਡੇਢ ਗਿੱਠ ਦਾ ਫਰਕ ਆ ਮੰਨ ਲਓ, ਇਹ ਤੁਹਾਨੂੰ ਦਿਖ ਰਿਹਾ ਮੈਨੂੰ।
ਹਾਂ ਹਾਂ ਉਹਦੇ ਨਾਲ ਵੀ ਜਦੇ ਸੈਂਸ ਕਰਦੀ ਆ।
ਹੂੰ
ਉਹ ਤਾਂ ਇਹ ਬੀਪ ਬੰਦ ਵੀ ਹੋ ਜਾਂਦੀ ਆ, ਬਟ ਮੈਨੂੰ ਇਹਦਾ ਫਾਇਦਾ ਲੱਗਿਆ, ਮੈਂ ਲਾ ਕੇ ਰੱਖੀ ਆ ਇਹ।
ਹੂੰ ਨਹੀਂ, ਫਾਇਦਾ ਚੰਗੀ ਚੀਜ਼ ਆ। ਮੈਨੂੰ ਵੀ ਹੁਣ ਪਤਾ ਲੱਗਿਆ ਵੀ ਆਪਣਾ ਥੱਲੇ ਉਤਰ ਜਾਂਦੀ।
ਹਾਂ
ਹੁਣ ਆਪਾਂ ਗੱਲਾਂ ਮਾਰਦੇ ਆ, ਲੋੜ ਨਹੀਂ ਜ਼ਿਆਦਾ ਦੇਖਣ, ਜਦ ਬੋਲੂਗੀ ਆਪਾਂ ਨਿਗਾਹ ਮਾਰ ਲਾਂਗੇ।
ਹਾਂ ਇਥੋਂ ਇਹ ਸਾਇਲੈਂਟ ਵੀ ਬੀਪ ਕਰਨੋਂ ਹਟ ਜਾਂਦੀ, ਪਰ ਮੈਂ ਇਹ ਲਾਈ ਹੋਈ ਆ ਵੀ ਕਈ ਵਾਰ ਬੇਧਿਆਨ ਹੁੰਦਾ ਬੰਦਾ ਨਾ ਲਵੇ ਬੈਗ ਬੂਕ ਕਰ।
ਸਾਰਾ ਕੁਝ ਬੀਪ ਹੋ, ਠੀਕ ਆ। ਹਾਂ, ਆ ਦੇਖ, ਆ ਦਿਖਾਵਾਂ ਮੈਂ ਯਾਰ, ਇੱਕ ਤਾਂ ਇਹਦੇ ਤੇ ਬਹੁਤ ਭੈਣ ਸੋਹਣਾ ਲੱਗਦਾ, ਦੇਖ ਕਿੰਨਾ ਸੋਹਣਾ ਦੇਖ ਸਾਹਮਣੇ।
ਦੇਖ ਸਰ, ਇਹ ਹੁਣ ਦੇਖ ਮੂਹਰੇ ਲਾਈਟ ਵੀ ਚੱਲਦੀ ਆ, ਲੱਗਿਆ ਪੰਦਰਾਂ ਸੌ ਪਤਾ ਲੱਗਦਾ।
ਨੱਚਦੀ ਮੂਰੇ।
ਹਾਂ, ਹੁਣ ਇਹਦੇ ਬਾਰੇ ਕੀ ਆ ਵਿਚਾਰ?
ਇਹ ਫਿਰ ਚੱਲ ਮੈਂ ਹੁਣ ਰੱਖ ਲਾਂਗੇ ਨਾ ਇਹ ਚ।
ਹਾਂ, ਇਹ ਹੈਗਾ ਵੀ ਜਿਹੜਾ ਤੇਰੇ ਕੋਲੇ ਉਹਦੇ ਨਾਲ ਦੀ ਹੈ ਨਾ, ਸੇਮ ਮਾਡਲ ਆ, ਮਾੜਾ ਮੋਟਾ ਹੀ ਫਰਕ ਆ, ਮੋਡੀਫਾਈ ਹੋਇਆ, ਆਪਾਂ ਮੋਡੀਫਾਈ ਨਹੀਂ, ਸਿੰਪਲ ਆ।
ਹਾਂ ਹਾਂ, ਸੇਮ ਹੈ ਮੰਨ ਥੋੜੇ ਮੋਡੀਫਾਈ ਹੋਇਆ ਹੋਇਆ ਆਪਣਾ ਵਾਲਾ ਸਿੰਪਲ ਵਾਲੇ। ਤੇ ਚੱਲ ਥੋੜਾ ਜਿਹਾ ਦੋ ਚਾਰ ਕੁ ਦਿਨ ਇਹ ਚ ਰੱਖਾਂਗੇ, ਫਿਰ ਮਵੀ ਨੂੰ ਦੇ ਦਾਂਗੇ, ਖੇਡੀ ਆਇਆ ਕਰੂ।
ਹਾਂ, ਮੈਂ ਵੀ ਦੇ ਦਾਂਗੇ ਡੀ ਜਾ ਕੇ
ਹਾਂ ਹਾਂ, ਬੰਦ ਕਾਹਤੋਂ ਕਰਤੀ ਹੁਣ?
ਬੰਦ ਆਪਾਂ ਬਸ ਫਿਰ ਲਈਏ ਇਜਾਜ਼ਤ ਹਨਾ। ਤੇ ਆਹ ਦੇਖਾ ਫੋਰਡ ਆ ਗਿਆ ਨਾ ਮਣੀ, ਐਂ ਤੇਰੀ ਆਈਡੀ ਆਪਾਂ ਨੇ ਉੱਤੇ ਲਾ ਦੇਣੀ ਆ।
ਹਾਂ ਚੱਲ ਠੀਕ ਆ ਫਿਰ। ਫਿਰ
ਹੁਣ ਇਹ ਫੋਰਡ ਪੁੱਜ ਗਿਆ ਵੀ ਕਹਿੰਦੇ ਵੀ ਜਾਓ ਘਰ ਨੂੰ, ਦੇ ਇਜਾਜ਼ਤ, ਅਸੀਂ ਵੀ ਜਾਈਏ ਘਰ ਨੂੰ ਹਨਾ।
ਕੋਈ ਕੋਈ ਠੀਕ ਆ ਭਰਾਵੋ, ਓਕੇ, ਧੰਨਵਾਦ ਤੁਹਾਡਾ ਨਾ ਸਮਾਂ।
ਹਾਂ, ਧੰਨਵਾਦ ਤੇਰਾ ਸਾਨੂੰ ਸਮਾਂ ਦੇਣ ਲਈ ਹਨਾ।
ਹਾਂ, ਬਹੁਤ ਪਿਆਰ ਤੁਹਾਨੂੰ ਆਪਣੀ ਵੀਡੀਓ ਪਹਿਲਾਂ ਵਾਲੀ ਨੂੰ ਵੀ ਬਹੁਤ ਪਿਆਰ ਦਿੱਤਾ ਨਾ ਲੋਕਾਂ ਨੇ ਨਾ, ਤੇ ਧੰਨਵਾਦ ਵੀਰੇ ਤੁਹਾਡਾ।
ਹਾਂ, ਵਧੀਆ ਪਿਆਰ ਮਿਲਿਆ। ਹਾਂ ਹਾਂ, ਤੇ ਕਰਿਓ ਸ਼ੇਅਰ ਹਨਾ ਸਾਰੇ ਜਿੰਨੇ ਦੇਖ ਰਹੇ ਹੋ। ਲਵ you, ਚੰਗਾ ਡਾਡਾ, ਓਕੇ ਭਰਾ, ਠੀਕ ਹੈ ਜੀ।
ਓਕੇ ਭਰਾ, ਠੀਕ ਹੈ ਜੀ।
ਕਰ ਲਿਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਮਿੱਤਰੋ। ਤਾਂ ਗਿਆ।
ਬਹੁਤ ਵਧੀਆ ਚੀਜ਼ਾਂ ਨੇ ਹੁਣ ਇੱਥੋਂ ਫੀਚਰ ਬਾਹਲੇ ਨੇ ਯਾਰ ਗੱਡੀ 'ਚ।
ਹਾਂ, ਜਿਵੇਂ ਗੱਡੀ ਬੰਦ ਹੋ ਗਈ।
ਆ ਬੰਦ ਕਰ ਦੇ ਇੱਥੋਂ ਬੰਦ।
ਹਾਂ ਚਲੋ
ਚੱਲ ਠੀਕ ਆ ਹੈਲੀ।
ਬਸ ਠੀਕ ਆ, ਬੰਦ ਹੋ ਗਈ ਬਸ ਵੀਰੇ, ਬਸ ਹੁਣ ਮੈਂ ਠੀਕ ਹੈ, ਠੀਕ ਆ ਬਸ। ਹਾਏ।